ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਹੈ।
ਹੋਰ ਠੀਕ ਠਾਕ?
ਹਾਂ, ਸਭ ਠੀਕ ਠਾਕ, ਤੂੰ ਸੁਣਾ?
ਤੇ ਕਿੱਧਰ ਚੱਲੇ? ਮੈਂ ਤਾਂ ਕਹਿਣ ਡਈ ਮਨਪ੍ਰੀਤ ਆਈ ਹੋਣੀ ਆ ਤੇ ਰਾਜੇ ਨੂੰ ਖੜਾ ਕੇ ਆਉਣੀ ਘੜੀ।
ਮੈਂ ਤੇ ਤੁਹਾਡੇ ਵੱਲ ਚੱਲੀ ਹਾਂ ਤੇ ਮਨਪ੍ਰੀਤ ਪੁੱਤ ਕਿੱਥੇ ਆਈ ਆ?
ਹਾਂ ਹਾਂ ਹਾਂ
ਉਹਦਾ ਤਾਂ ਫੋਨ ਆਇਆ ਸੀ ਤੇ ਉਹ ਉਹਦੇ ਪ- ਵੀਰ ਨੂੰ ਨਾ ਕਰੰਟ ਲੱਗ ਗਿਆ ਵਾ।
ਕਿਹੜੇ ਵੀਰ ਉਹਦੇ ਨੂੰ? ਉਹਦੇ ਕਿਹੜਾ ਤਾਂ ਭੈਣਾਂ ਹੀ ਆ ਤੇ ਸਾਰੀਆਂ।
ਆਪਣਾ ਸਾਬੀ ਵੀ ਸਾਬੀ ਵੀਰ, ਤੇ ਉਹਦੀਆਂ ਤਾਂ ਬਾਹਾਂ ਵੀ ਕੱਟੀਆਂ ਗਈਆਂ ਵਾ।
ਚਾਚੇ ਦਾ ਪੋਤੀ ਆ ਉਹਦਾ ਜਿਹੜਾ।
ਆ ਤਾਂ ਪਰ ਉਹ ਮੰਨਦੇ ਬੜਾ ਵਾ ਨਾ।
ਅੱਛਾ ਉਹਦੇ। ਅੱਛਾ ਅੱਛਾ।
ਹਾਂ, ਉਹ ਤਾਂ ਆਪਣੇ ਸਕੇ ਸਕੇ ਨਾਲ ਵੱਧ ਉਹਨੂੰ ਵੀ ਮੰਨਦੇ ਨੇ। ਆਹੋ ਤੇ ਮ-
ਤੇ ਮੈਂ ਤਾਂ ਕਿਹਾ ਆ ਗਈ ਹੋਣੀ ਆ, ਕਿਉਂਕਿ ਮਿਸਤਰੀ ਉਦੋਂ ਲੱਗੇ ਸੀ ਨਾ ਤੇ ਮੈਂ ਫੇਰਾ ਮਾਰਿਆ ਤੇ ਮੈਂ ਕਿਹਾ ਚੱਲ ਆ ਗਈ ਹੋਣੀ, ਹੁਣ ਤਾਂ ਕੋਠੀ ਕੰਪਲੀਟ ਹੋ ਗਈ ਆ।
ਨੇ ਮਨਪ੍ਰੀਤ ਤੇ ਉਹ ਤੇ ਵਿਚਾਰੀ ਆਂਦੀ ਵੀ ਦੂਸਰਾ ਵੀ ਉਹ ਸੋਨੂ ਨੂੰ ਆਖਣ ਡਈ ਮੈਨੂੰ ਛੱਡਿਆ ਛੱਡਿਆ ਵੀ ਮੈਂ ਕੋਠੀ ਜਾਣਾ ਵਾ ਹੈ ਵੀ ਲ- ਰਾਜੇ ਨੂੰ ਲੈ ਕੇ ਆਉਂਗੀ, ਤੇ ਉਹਨੂੰ ਤੇ ਬੜਾ ਚਾਅ ਸੀਗਾ ਵੀ ਮੈਂ ਰਾਜੇ ਨੂੰ ਲੈ ਕੇ ਜਾ ਘਰ ਜਾਵਾਂ, ਤੇ ਉਧਰ ਹੋਰ ਹੀ ਉਹਨਾਂ ਨੂੰ ਬਿਪਤਾ ਵਿਚਾਰਿਆਂ ਨੂੰ ਪੈ ਗਈ ਆ।
ਅੱਛਾ ਅੱਛਾ। ਹੂੰ ਹੂੰ ਚਲ ਆ ਜਾਓ ਅੰਦਰ, ਧੁੱਪ ਹੀ ਬੜੀ ਹੈ ਤੇ ਹੁਣ ਇੱਥੇ ਬਹਿ ਜਾਓ ਘੜੇ, ਮੈਨੂੰ ਪਾਣੀ ਪੂਣੀ ਤੇ ਪਿਆਲ ਦਿਓ।
ਹਾਂ, ਚਲੋ ਉਹ ਤੇ ਤੈਨੂੰ ਪਿਆਲ ਦਿੰਨੀ ਆ, ਤੇ ਹੋਰ ਹੀ ਉਹਨੂੰ ਵਿਚਾਰਿਆਂ ਨੂੰ ਬਿਪਤਾ ਪੈ ਗਈ। ਉਹਨੇ ਤੇ ਆਂਦੀ ਮੈਂ ਚੱਲ ਮੈਂ ਕੋਠੀ ਜਾਊਂਗੀ ਤੇ ਵੇਖੂੰਗੀ। ਮੈਂ ਤੇ ਆਪ ਜਾਣਾ ਸੀ, ਮਨਪ੍ਰੀਤ ਨਾ ਮੈਨੂੰ ਫੋਨ ਕਰਨ ਡਏ ਸੀ ਵੀ ਆਣ ਕੇ ਤੇ ਮੰਜੀ ਉਹਦਾ ਸਾਪੀ ਦਾ ਪਤਾ ਕਰ ਜਾ।
ਅੱਛਾ, ਤੇ ਹੁਣ ਉੱਥੇ ਜਾਓਗੇ?
ਹਾਂ ਉੱਥ- ਹਾਂ, ਉੱਥੇ ਜਾਣਾ ਪੈਣਾ ਹੁਣ ਤਾਂ, ਤੇ ਹੋਰ ਹੀ ਵਿਚਾਰੇ ਨੂੰ ਬਿਪਤਾ ਪੈ ਗਈ ਆ।
ਅੱਛਾ।
ਤੇ ਮੈਂ ਆਂਦੀ ਹਾਂ ਚੱਲ ਵੀ ਆਪਣੀ ਮਨਪ੍ਰੀਤ ਆਉਂਦੀ ਤੇ ਬੈੱਡ ਬੁੱਡ ਲਿਆਉਂਦੇ ਤੇ ਡੰਮਦੇ ਵੀ ਲਾਉਂਦੇ, ਤੇ ਉਹਨਾਂ ਤੇ ਹੋਰ ਬਿਪਤਾ ਪੈ ਗਈ ਆ।
ਵਿਪਤਾ ਕਾਹਦੀ?
ਉਹ ਕਰੰਟ ਜਿਹਾ ਲੱਗ ਗਿਆ ਵਾ ਤੇ ਹੁਣ ਵੀ ਆਹੋ, ਤੇ ਉਹ ਆਂਦੀ ਮੰਮੀ ਹੁਣ ਇੱਧਰ ਵੀ ਦੋ ਲੱਖ ਰੁਪਈਆ ਦੇਣਾ ਪੈਣਾ ਵਾ।
ਆਹੋ ਆਹੋ ਦੱਸਣ ਡੇ ਤੁਸੀਂ। ਦੋ ਲੱਖ ਤੁਸੀਂ ਦੇਣਾ?
ਹਾਂ, ਆਹੋ, ਚਲੋ ਵੀ ਇਲਾਜ ਤੇ ਵਿਚਾਰੇ ਦਾ ਹੋ ਜੇ, ਭੈਣ ਭਰਾ ਹੀ ਮਦਦ ਕਰਦੇ ਆ।
ਆ ਇਹ ਤਾਂ ਹੈਗਾ।
ਹਾਂ, ਆਹੋ, ਚਲੋ ਰਮਾ ਚੱਲ ਅੱਗ ਲਗਾ ਕੇ ਰਮਾਨ ਵਿਚਾਰੇ ਨੂੰ ਆ ਜਾ, ਵੀਰ ਉਹਦਾ ਘਰ ਆ ਜੇ।
ਚਲੋ ਕੋਈ ਗੱਲ ਨਹੀਂ। ਆ ਹੁਣ Manjodh ਦੀ ਕਮਾਈ ਹੁਣ ਉਧਰ ਭੇਜੀ ਜਾਇਓ ਕਿ।
ਆਹ ਚੱਲ ਫਿਰ ਹੁਣ ਜੇ ਭੈਣ ਭਰਾ ਦੀ ਮਦਦ ਵੀ ਮੰਗ ਹੀ ਲਏ ਆ ਤੇ ਫਿਰ ਕਾਹਦਾ ਹਨਾ, ਦੁੱਖ ਫਿਰ ਆਪ ਨਹੀਂ ਹੁੰਦਾ ਵਾ।
ਆ ਇਹ ਤੇ ਗੱਲ ਹੈਗੀ ਆ।
ਹਾਂ, ਆ ਜਦੋਂ ਔਖੀ ਵੇਲੇ ਕੋਈ ਬਾਂਹ ਫੜੇ ਤੇ ਚਲੋ ਫਿਰ ਯਾਦ ਹੀ ਰਹਿੰਦੀ ਸਾਰੀ ਉਮਰ, ਇਹ ਗੱਲ ਆ ਨਾ।
ਆਹੋ ਇਹ ਤੇ ਗੱਲ ਤੇਰੀ ਠੀਕ ਆ। ਹੂੰ ਹੂੰ ਤੇ ਪਾਣੀ ਤੇ ਘੁੱਟ ਪਿਆਓ, ਮੇਰਾ ਤਾਂ ਮੂੰਹ ਸੁੱਕ ਗਿਆ ਉੱਥੋਂ ਆਉਂਦੀ ਦਾ।
ਹਾਂ, ਹੂੰ, ਚੱਲ ਪਾਣੀ ਮੈਂ ਪਿਆਲਦੀ ਹਾਂ, ਗਰਮੀ ਬੜੀ ਆ ਤੇ।
ਪਾਣੀ ਮੈਂ ਮੂੰਹ ਮੰਗਿਆ, ਇਹਨਾਂ ਨੇ ਕਿਤੇ ਗਰਮੀ 'ਚ ਪਾਣੀ ਪਿਆਲਦਾ। ਤੇ ਚਾਚੀ ਨੇ ਮਨਪ੍ਰੀਤ ਦੀ ਹੁੰਦੀ ਤਾਂ ਉਹਨੇ ਤਾਂ ਚਾਹ ਤੋਂ ਬਗੈਰ ਨਹੀਂ ਦੇਣਾ, ਤੇ ਚਾਚੀ ਨੇ ਤਾਂ ਗੇਟ 'ਚ ਵੀ ਨਸਾਰ ਦੇਣਾ ਸੀ, ਬਾਹਰ ਖਲਾ ਦੇਣਾ ਸੀ। ਪਤਾ ਨਹੀਂ ਵੇਖੋ ਪਾਣੀ ਲੈਣ ਗਈ ਕਿ।
ਹਾਏ, ਠੰਡ ਕਿੱਦਾਂ ਲੱਗਣ ਡਈ ਆ। ਪੱਖਾ ਬੰਦ ਕਰਾਂ ਓਏ। ਮੈਨੂੰ ਤੇ ਇੰਨਾ ਨਹੀਂ ਪਤਾ ਵੀ ਮੇਰੀਆਂ ਬਾਹਾਂ ਵੀ ਹੈਨੀ ਆ, ਪੱਖਾ ਕਿੱਦਾਂ ਬੰਦ ਹੋਣਾ। ਇੱਕ ਤੇ ਜ਼ਖਮ ਬੜੇ ਪੀੜ ਕਰਦੇ ਹਲੇ ਵੀ, ਮਹੀਨੇ ਤੋਂ ਵੱਧ ਟਾਈਮ ਹੋ ਗਿਆ ਵਾ। ਆਹ ਡਾਕਟਰ ਪਤਾ ਨਹੀਂ ਕਿੱਦਾਂ ਦੀ ਦਵਾਈ ਦਿੰਦੇ ਈ ਓ, ਜ਼ਖਮ ਹੀ ਹੱਲੇ ਆ ਹਲੇ।
ਠੰਡ ਲੱਗਣ ਡਈ। ਸੁੱਖ, ਸੁੱਖ,
ਹਾਂਜੀ, ਆ ਗਈ ਆ। ਕੀ ਹੋ ਗਿਆ ਵਾ?
ਆ ਪੱਖਾ ਬੰਦ ਕਰ ਦੇ, ਬੜੀ ਠੰਡ ਲੱਗਣ ਡਈ ਓ।
ਹਾਏ ਹਾਏ, ਤੇ ਲਾਗੇ ਬਟਨ ਹੀ ਬੰਦਾ ਕਰ ਲੈਂਦਾ ਵਾ।
ਹਾਏ, ਮੈਂ ਕਾਹਦੇ ਨਾਲ ਕਰਨਾ ਵਾ ਮੇਰੀ?
ਹਾਏ ਹਾਏ, ਸੱਚ ਚੇਤਾ ਹੀ ਭੁੱਲ ਜਾਂਦਾ ਮੈਨੂੰ, ਪਹਿਲਾਂ ਹੀ ਚੇਤਾ ਰਹਿ ਜਾਂਦਾ ਈ। ਕੀ ਆ ਪੰਗਾ ਖਾਨਾ ਬੰਦਾ ਤੇ ਨਾ ਹੱਥ ਨਹੀਂ ਹੋ ਜਾਂਦਾ, ਪੱਖਾ ਵੀ ਨਹੀਂ ਬੰਦ ਕਰ ਸਕਦਾ ਤੇ।
ਮੈਂ ਤੇ ਬੁਰਕੀ ਨਹੀਂ ਖਾ ਸਕਦਾ, ਤੂੰ ਪੱਖਾ ਬੰਦ ਕਰਨ ਦੇ ਕਹਿਣ ਡਈ।
ਬਣਾਈ ਖਿਚੜੀ ਲਿਆਉਣ ਲੱਗੀ ਆ ਮੈਂ ਤੁਹਾਡੇ ਵਾਸਤੇ, ਤਕਲੀਫ ਤੇ ਨਹੀਂ ਹੁੰਦੀ ਹੁਣ ਜ਼ਿਆਦੀ?
ਜਾ, ਉਹ ਜ਼ਖਮ ਤੇ ਪੀੜ ਹੁੰਦੀ ਆ। ਜਾਂ ਦੇ ਮੈਨੂੰ ਖਿਚੜੀ, ਮੈਂ ਬਾਅਦ ਚ ਰੋਟੀ ਖਾਣੀ ਆ।
ਚਲੋ ਕੋਈ ਰੋਟੀ ਖਾਣੀ? ਰੋਟੀ ਤਾਂ ਤੁਹਾਨੂੰ ਪਚਦੀ ਨਹੀਂ, ਤਾਂ ਹੀ ਤੇ ਮੈਂ ਖਿਚੜੀ ਬਣਾ ਬਣਾ ਦਿੰਨੀ ਤੁਹਾਨੂੰ।
ਉਹ ਮੈਂ ਰੋਟੀ ਕਦੋਂ ਕਿਹਾ? ਮੈਂ ਕਹਿਣ ਡਿਆ ਮੈਨੂੰ ਖਿਚੜੀ ਦੇ ਦੇ, ਮੈਂ ਦਵਾਈ ਖਾਣੀ ਆ।
ਉਹ ਤੁਸੀਂ ਕਿਹਾ ਸੀ ਮੈਨੂੰ ਖਿਚੜੀ ਦੇ ਤੇ ਮੈਂ ਰੋਟੀ ਖਾਣੀ ਹੈ, ਰੋਟੀ ਦਾ ਨਾ ਨਾਂ ਲਿਆ ਕਰੋ।
ਤੈਨੂੰ ਵੀ ਜ਼ਿਆਦਾ ਸੁਣਨ ਲੱਗ ਪਿਆ, ਮੈਂ ਏਦਾਂ ਥੋੜੀ ਕਿਹਾ।
ਤਾਂ ਫਿਰ ਮੈਨੂੰ ਹੀ ਭੁਲੇਖਾ ਪਿਆ ਹੋਣਾ, ਕਹਿ ਕੇ ਤੁਸੀਂ ਗੱਲ ਤੇ ਫਿਰ ਮੁੱਕਰ ਜਾਂਦੇ ਜੇ। ਚਲ ਉੱਠ ਕੇ ਪਾਓ ਫਿਰ, ਮੈਂ ਤੁਹਾਡੇ ਵਾਸਤੇ ਲਿਆਵਾਂ ਖਿਚੜੀ।
ਧਿਆਨ ਨਾਲ, ਜ਼ਖਮ ਤੇ ਨਾ ਹੱਥ ਲੱਗੇ।
ਆਹ ਉਧਰ ਥੋੜੀ ਲਾਉਣ ਡਈ ਆ।
ਆ ਲੈ।
ਉੱਠੋ ਹੁਣ, ਤੁਸੀਂ ਵੀ ਉਦੋਂ ਕਿਹੜਾ ਟਲਦੇ ਹੁੰਦੇ ਸੀ।
ਆਏ
ਹੁਣ ਪਈ ਨਾ ਰੱਬ ਦੀ ਮਾਰ, ਹੁਣ ਪਤਾ ਲੱਗਾ ਨਾ। ਚ- ਠੀਕ ਜੇ ਹੁਣ?
ਆਏ। ਹਾਂ।
ਚੱਲ ਬਹਿ ਜਾ ਪਿੱਛੇ ਨੂੰ, ਇੱਥੇ ਬੈਠ ਰਹੋ। ਆਹ ਕੀ ਕਰਨਾ ਵਾ?
ਆਪਣਾ ਖੋਲ। ਚੱਲ ਬੰਦਾ ਕੋਨਾ ਕੋ ਵੇਖਦਾ ਰਹਿੰਦਾ ਵਾ।
ਉਹ ਕੀ ਵੇਖਣਾ, ਬੈਠੇ ਰੱਬ ਰੱਬ ਦਾ ਨਾਂ ਲਿਆ ਕਰੋ।
ਉਹ ਰੱਬ ਨੇ ਤੇ ਸਾਰੇ ਕੰਮ ਕੀਤੇ ਆ ਤੇ
ਰੱਬ ਨੇ ਕਿਤੇ ਹਜੇ ਵੀ ਨਹੀਂ ਟਲਦੇ ਰੱਬ ਨੂੰ ਕਹਿਣ। ਉਹ ਛੱਡ ਦੋ, ਐਵੇਂ ਪੈਰ ਲਾਈ ਜਾਂਦੇ ਜੀ ਉੱਤੇ, ਛੱਡ ਦੋ ਉਹਨੂੰ। ਔਰ
ਹੁਣ ਫੇਰ ਮੈਂ ਜੀਭ ਨਾਲ ਖੋਲਿਆ ਕਰਨਾ, ਪੈਰਾਂ ਨਾਲ ਹੀ ਚਲਾਇਆ ਕਰਨਾ ਵਾ।
ਤੁਸੀਂ, ਮੈਂ ਤੁਹਾਨੂੰ ਕਿਹਾ ਨਾ ਬੈਠੇ ਰੱਬ ਰੱਬ ਕਰੋ, ਵਾਹਿਗੁਰੂ ਵਾਹਿਗੁਰੂ ਕਰੋ, ਮਹਾਰਾਜ ਤੁਹਾਡਾ ਦੁੱਖ ਕੱਟੇ। ਹਾਂ, ਇੰਨੀ ਬਿਪਤਾ ਪਈ ਆ ਗਾ, ਛੇਤੀ ਜ਼ਖਮਾਂ ਨੂੰ ਰਮਾਨ ਆਵੇ ਤੇ ਦੂਜੀਆਂ ਬਾਹਾਂ ਲੱਗਣ ਵਾਲੀਆਂ ਬਣ। ਆਹ ਵੇਖ ਲੋ, ਖੰਘ ਵੀ ਆਉਣ ਡਈ ਤੇ ਡਾਕਟਰ ਨੇ ਤੇ ਕਿਹਾ ਸੀ ਵੀ ਖੰਘ ਦਾ ਪਰਹੇਜ਼ ਕਰਨਾ ਵਾ, ਜ਼ਖਮਾਂ ਤੇ ਗਾੜੀ ਟਾਂਕੇ ਲੱਗੇ ਆ।
ਚੱਲ ਲਿਆ ਦੇ ਕੋ ਖਾਣ ਨੂੰ ਜਾ।
ਬਹੁਤਾ ਨਾ ਨਾ ਬੋਲਿਆ ਕਰੋ, ਫਿਰ ਆਪ ਨੂੰ ਤਕਲੀਫ ਹੁੰਦੀ ਤੁਹਾਨੂੰ।
ਮੇਰੇ ਕੋ ਬਹੁਤਾ ਟਾਈਮ ਬੈਠਾ ਵੀ ਨਹੀਂ ਜਾਂਦਾ, ਕਮਜ਼ੋਰੀ ਜਿਹੀ ਹੁੰਦੀ ਆ।
ਮੈਂ ਲਿਆਈ ਬਸ, ਆ ਖਿਚੜੀ ਬਣਨ ਗਈ ਆ।
ਜਾ ਲਿਆ।
ਆਹੋ, ਚੁੱਪ ਕੀਤੇ ਰਹੋ ਹੁਣ, ਨਾ ਖੰਘ ਛਿੜੇ।
ਚੰਗਾ। ਕੀ ਮੈਂ ਦੱਸ ਇੱਥੇ ਟਾਈਮ ਪਾਸ ਫੋਨ ਨਾਲ ਹੀ ਕਰਨਾ ਵਾ? ਹੋਰ ਦੱਸ, ਇੱਕ ਤੇ ਆ ਵੀ ਵੇਖ ਲਾ, ਇਹਨੂੰ ਵੀ ਲੌਕ ਲੱਗਾ ਈ ਓ। ਇਹ ਉਦੋਂ ਦੀ ਮੇਰਾ ਫਿੰਗਰ ਪ੍ਰਿੰਟ ਹੀ ਲੱਗਾ ਹੀ, ਵੇਖ ਲਾ। ਫਿੰਗਰ ਤੇ ਗਏ ਹੈਂ, ਬਾਹਾਂ ਹੀ ਨਹੀਂ ਰਹੀਆਂ ਤੇ ਫਿੰਗਰ ਪ੍ਰਿੰਟ ਕਾਹਦੇ? ਨਾ ਖੁੱਲ ਜੇ ਨਾ ਕਿਤੇ। ਇੱਕ ਤੇ ਇਹ ਏਡੀ ਚਲਾਕ ਈ ਓ, ਮੈਨੂੰ ਕਿਤੇ ਇਹਦਾ ਲੌਕ ਪੱਕਾ ਹੀ ਬੰਦ ਨਹੀਂ ਕਰਕੇ ਦਿੰਦੀ ਵੀ ਤੂੰ ਫੋਨ ਨਾਲ ਲੱਗੇ ਰਹਿਣਾ, ਤੈਨੂੰ ਫੋਨ ਆਉਣੇ ਆ, ਤੂੰ ਫੋਨ ਲਾ ਲਿਆ ਕਰਨਾ ਮੁੰਡਿਆਂ ਨੂੰ। ਉਹ ਖੁੱਲ ਗਿਆ ਈ ਓ, ਟੱਚ ਹੋ ਜਾ। ਲੱਗ ਗਿਆ ਈ ਓ।
ਬੰਦਾ ਮੇਰਾ ਵੀ ਵਿਚਾਰਾ ਨਾ ਦੂਜੇ ਦੇ ਹੱਥਾਂ ਵੱਲ ਵੇਖਣ ਜੋਗਾ ਹੀ ਹੋ ਗਿਆ। ਮੈਂ ਵੀ ਪਹਿਲੇ ਭੁਲੇਖੇ ਉਹਨੂੰ ਕਹਿ ਬੈਠੀ ਵੀ ਲਾਗੇ ਬਟਨ ਕਰ ਲਾ ਪੱਖਾ ਬੰਦ। ਕੀ ਹੈ ਵਿਚਾਰੇ ਨੂੰ, ਜੇ ਠੰਡ ਲੱਗਦੀ ਹੋਊ ਤਾਂ ਨਹੀਂ ਆਪ ਪੱਖਾ ਬੰਦ ਕਰ ਸਕਦਾ, ਜੇ ਗਰਮੀ ਲੱਗਦੀ ਹੋਊਗੀ ਪੱਖਾ ਆਪ ਤਾਂ ਨਹੀਂ ਛੱਡ ਸਕਦਾ। ਆਥਣ ਜਿਹਾ ਹੀ ਹੋ ਕੇ ਤੇ ਬਹਿ ਗਿਆ ਦੂਜੇ ਦੇ ਹੱਥਾਂ ਵੱਲ। ਏਦਾਂ ਨਹੀਂ ਰੱਬਾ ਤੈਨੂੰ ਚਾਹੀਦੀ। ਕਿੱਥੇ ਉਹ ਕਿਸੇ ਦੀ ਗੱਲ ਨਹੀਂ ਸਹਿੰਦਾ ਤੇ ਅੱਜ ਜੀ ਜੀ ਅਖਵਾਉਣ ਡਿਆ, ਨਾ ਵਿਚਾਰਾ ਕੁਛ ਬੋਲਦਾ। ਰਾਤੀ ਵੀ ਠੰਡ ਲੱਗੇ ਤੇ ਮੈਂ ਲਾਗੇ ਸੁੱਤੀ ਤੇ ਵਿਚਾਰੇ ਨੇ ਮੈਨੂੰ ਆਵਾਜ਼ਾਂ ਦਿੱਤੀਆਂ ਤੇ ਕਹਿੰਦਾ ਮੇਰੇ ਤੇ ਦੇ ਕੰਬਲ, ਤੇ ਮੈਂ ਇਹਨੂੰ ਉਦਾਂ ਹੀ ਟੁੱਟ ਕੇ ਪੈ ਗਈ, ਪੈਰਾਂ ਵਾਲਾ ਕੰਬਲ ਲੈ ਨਹੀਂ ਸਕਦਾ। ਫੇਰ ਢਿੱਡ ਚ ਆਇਆ ਵੀ ਉਹਨੇ ਕਿੱਦਾਂ ਲੈਣਾ ਵਾ। ਵਿਚਾਰਾ ਪਤਾ ਨਹੀਂ ਕਦੋਂ ਕਦਾ ਠਰਦਾ ਰਿਹਾ ਹੋਣਾ, ਕਦੋਂ ਕਦਾ ਨਹੀਂ। ਹੁਣ ਆਹ ਰੋਟੀ ਆ ਕਿ ਜਾਂ ਬੰਦੇ ਨੇ ਆਪਣੇ ਹੱਥਾਂ ਨਾਲ ਖਾਣੀ ਆਪ ਫੜ ਕੇ, ਕਿ ਜਾਂ ਹੁਣ ਉਹਨੂੰ ਦੇਣੀ। ਕਿਸੇ ਵੇਲੇ ਬੰਦਾ ਵੱਧ ਘੱਟ ਖਾਂਦਾ, ਵੱਡੀ ਬੁਰਕੀ ਨਿੱਕੀ ਬੁਰਕੀ ਕਿੰਨਾ ਫਰਕ ਹੁੰਦਾ ਵਾ। ਹੁਣ ਮੈਂ ਸੇਵਾ ਤੇ ਕਰਨੀ ਡਈ ਆ, ਪਰ ਉਹੋ ਜਿਹੀ ਗੱਲ ਥੋੜੀ ਬਣਦੀ। ਵੱਜ ਜਾਂਦਾ ਬੰਦਾ ਪੱਖਾ ਹੁਣ ਇਹਦੇ ਨਾਲ ਅੱਗੇ ਇੱਕ ਚਾਹੀਦਾ ਬ- ਬੰਦਾ ਵੀ ਹਰ ਟਾਈਮ ਇਹਦੇ ਕੋਲ ਖਲੋਤਾ ਰਵੇ। ਕੀ ਪਤਾ ਕਿਹੜੇ ਵੇਲੇ ਕਿਹੜੀ ਚੀਜ਼ ਮੰਗਣੀ ਆ। ਹੁਣ ਕਿਸੇ ਵੇਲੇ ਬੰਦਾ ਨਾਲ ਲੱਗ ਗਿਆ ਵੇ ਉੱਥੋਂ ਹੀ ਲੱਗ ਜੇ, ਤੇ ਪਾਣੀ ਵੀ ਤੇ ਦੂਜੇ ਨੇ ਪਿਆ ਲੈਣਾ ਵਾ। ਪਾਣੀ ਕਿਹੜਾ ਉਹਨੇ ਆਪ ਫੜ ਕੇ ਪੀ ਲੈਣਾ ਵਾ, ਵੀ ਆਪ ਫੜ ਕੇ ਪੀ ਲੈਣਾ। ਚੱਲ ਠੰਡੀ ਜੀ ਕਰ ਲਾਂ ਮੈਂ, ਮੂੰਹ ਹੀ ਨਾ ਸੜ ਜੇ।
ਵੇਖ ਲੈ ਇਹਨੇ ਫੋਨ ਨਹੀਂ ਚੁੱਕਿਆ। ਇਹਨੂੰ ਹੋਣਾ ਵੀ ਉਹਦੇ ਘਰੋਂ ਫੋਨ ਆਉਂਦਾ ਵਾ ਤੇ ਕੋਈ ਕਹਿ ਦੂਗਾ ਕੰਮ ਕੁਮ ਕਰਾ ਦੇ। ਹੈਂ ਵੀ ਇਹਨੂੰ ਨਹੀਂ ਪਤਾ ਮੈਂ ਵੀ ਗੱਲ ਗੁੱਲ ਕਰਨੀ ਹੁੰਦੀ, ਕਿਤੇ ਫੋਨ ਹੀ ਬੰਦਾ ਚੁੱਕ ਲੇ। ਭੁੱਖ ਗੋਡੇ ਗੋਡੇ ਲੱਗੀ ਐ, ਇਹ ਵੀ ਨਹੀਂ ਆਉਣ ਡਈ। ਵੇਖ ਲੈ ਕੁਛ ਲੈ ਕੇ ਖਾਣ ਨੂੰ। YouTube ਚਲਾਵਾਂ, ਕੋਸ਼ਿਸ਼ ਕਰਦਾ ਵਾਂ, ਚੱਲ ਹੌਲੀ ਹੌਲੀ ਇਦਾਂ ਹੀ ਹੱਥ ਪਊਗੀ। ਟੱਚ ਨਹੀਂ ਨਾ ਹੁੰਦਾ, ਬੜਾ ਔਖਾ ਹੋ ਗਿਆ ਇਹ ਤੇ। ਰੱਬ ਨੇ ਕਾਹਦਾ ਵੈਰ ਕੱਢਿਆ ਮੇਰੇ ਨਾਲ।
ਤੁਹਾਨੂੰ ਮੈਂ ਕਿਹਾ ਸੀ ਰਹਿਣ ਦੋ ਪਿਆ ਫੋਨ, ਐਵੇਂ ਪੰਗੇ ਲਈ ਜਾਂਦੇ ਜੇ। ਚੱਲਣਾ ਵਾ ਕਿਤੇ ਤੁਹਾਡੇ ਕੋਲ ਆ? ਫੜੋ ਖਿਚੜੀ ਖਾਓ।
ਆ ਇਦਾਂ ਲੈਣਤੀ, ਉਹ ਦਹੀਂ ਪਾ ਲਿਆਉਣਾ ਸੀ ਥੋੜਾ ਜਿਹਾ।
ਤੁਹਾਨੂੰ ਅੱਗੇ ਖੰਘ ਆਉਣ ਡਈ ਹੈ, ਡਾਕਟਰ ਨੇ ਮਨਾ ਕੀਤਾ ਸੀ। ਏਦਾਂ ਸੁੱਕੀ ਖਾਓ।
ਉਹ ਦਹੀਂ ਪਾ ਲਿਆ।
ਉਹ ਦਹੀਂ ਨਹੀਂ ਪਾਉਣਾ, ਜੇ ਪਾਉਣਾ ਹੁੰਦਾ ਵਿੱਚ ਮੈਂ ਮਸਾ ਘਿਓ ਨਹੀਂ ਪਾਉਣਾ, ਘਿਓ ਵੀ ਡਾਕਟਰ ਕਹਿੰਦਾ ਨਹੀਂ ਪਾਉਣਾ, ਏਦਾਂ ਹੀ ਖਵਾ ਲੈਣੀ ਹੈ ਇਹਨੂੰ ਸੁੱਕੀ। ਹਲਕਾ ਫੁਲਕਾ ਖਾਓਗੇ ਤੇ ਛੇਤੀ ਇਨਫੈਕਸ਼ਨ ਸਹੀ ਹੋਊਗੀ, ਡ- ਜ਼ਖਮ ਦੇ ਸਹੀ ਹੋਣਗੇ।
ਉੱਤੇ ਸੁੱਟੀ ਜਾ।
ਹੁਣ ਕਿ ਜਾਂ ਬੰਦੇ ਨੇ ਆਪਣੇ ਹੱਥ ਨਾਲ ਖਾਣੇ ਜਾਂ ਦੂਜੇ ਨੇ ਖਵਾ ਲੈਣੇ, ਫਰਕ ਤੇ ਹੁਣ ਹੈਗਾ ਹੀ ਆ। ਦੱਸੋ ਮੈਂ ਵੀ ਕੀ ਕਰਾਂ। ਠੀਕ ਹੈ ਡੈਡੀ ਬੁਰਕੀ? ਹਮ, ਪਾਣੀ ਵੀ ਨਹੀਂ ਲਿਆਈ ਲੱਗੇ, ਪਾਣੀ ਵੀ ਲਿਆਉਣੀ ਹੈ।
ਠੀਕ ਆ ਗਏ।
ਹਜੇ ਵਿਚਾਰਾ ਗੁਰਵਰ ਉਹ ਵੀ ਨਹੀਂ ਠੀਕ, ਉਹਨੂੰ ਇਹ ਲਾਗੋ ਦੀਦੀ ਦੂਦੀ ਤਿਆਰ ਕਰਦੀ, ਮੈਨੂੰ ਦੱਸ ਦਿੰਦੇ ਮੈਂ ਮੂੰਹ ਸਾਫ਼ ਕਰ ਦਿੰਦੀ। ਕਿੱਥੇ ਤੁਸੀਂ, ਕੀ ਹੋਇਆ ਵਾ? ਹਾਏ ਹਾਏ। ਖਾ ਲਓ ਹਾਂ ਪਹਿਲੋਂ, ਫਿਰ ਮੈਂ ਬਾਅਦ ਚ ਸਾਫ਼ ਕਰ ਦੂੰਗੀ ਮੂੰਹ। ਪਹਿਲੋਂ ਖਾ ਲਓ, ਫਿਰ ਬਾਅਦ ਚ ਕਰ ਦਿੰਦੀ ਹਾਂ।
ਮੰਮੀ ਹੁਣੀ ਕਿੱਥੇ?
ਮੰਮੀ ਹੁਣੀ ਤੇ ਬਾਹਰ ਬੈਠੇ ਆ, ਤੁਸੀਂ ਖਾਓ।
ਬੰਦਾ ਇੱਥੇ ਆਣ ਕੇ ਲਾਗੇ ਬਹਿੰਦਾ, ਗੱਲਾਂ ਬਾਤਾਂ ਕਰਦਾ, ਮੇਰਾ ਟਾਈਮ ਪਾਸ ਹੋ ਜਾਂਦਾ।
ਕੋਈ ਨਹੀਂ, ਮੈਂ ਮੰਮੀ ਨੂੰ ਕਹਿੰਨੀ ਕਲਮਦੀ ਆ ਇੱਥੇ।
ਕੋਈ ਨਹੀਂ ਲਾਗੇ ਹੁੰਦਾ।
ਜਦੋਂ ਉਹ ਤਰਸਦੇ ਸੀ ਸਾਡੇ ਲਾਗੇ ਬਹਿਣ ਨੂੰ, ਉਦੋਂ ਤੁਸੀਂ ਬਹਿੰਦੇ ਸੀ। ਹੁਣ ਪਤਾ ਲੱਗਾ ਨਾ ਕਿਸੇ ਦੇ ਦੁੱਖ ਦਾ ਵੀ ਇਕੱਲਾ ਬੰਦਾ ਕਿੰਨਾ ਆਥਣ ਜਾ ਜਾਂਦਾ, ਕਿੰਨਾ ਦੁਖੀ ਹੁੰਦਾ ਵਾ।
ਮੈਨੂੰ ਕਿਉਂ ਉਹ ਟਾਈਮ ਯਾਦ ਕਰਾਉਣੀ ਫੇਰ?
ਟਾਈਮ ਦੀ ਨਹੀਂ ਮੈਂ ਗੱਲ ਕਰਨ ਡਈ ਆ ਤੁਹਾਡੇ ਨਾਲ, ਵੀ ਹੁਣ ਪਤਾ ਲੱਗਾ ਨਾ, ਹੁਣ ਤੁਸੀਂ ਕਹਿੰਦੇ ਹਰ ਟਾਈਮ ਮੇਰੇ ਲਾਗੇ ਕੋਈ ਨਾ ਕੋਈ ਬੈਠਾ ਹੋਵੇ। ਹੁਣ ਉਧਰੋਂ ਮੁੰਡਾ ਸਾਂਭਣ ਨੂੰ, ਉਧਰੋਂ ਤੁਹਾਨੂੰ, ਮੈਨੂੰ ਤੇ ਬਿਪਤਾ ਪਈ, ਦੋ ਜਾਣੇ ਹੋਏ, ਤੁਸੀਂ ਵੀ ਨਿਆਣਿਆਂ ਵਾਂਗੂ ਹੀ ਹੋ ਜਿਹਨੂੰ ਆਪ ਚਮਚਾ ਖਵਾ ਲੈਣ ਲਈ। ਅਜੇ ਵਿਚਾਰੇ ਗੁਰਵਰ ਨੂੰ ਮੈਂ ਪਰੌਂਠੀ ਲਾ ਕੇ ਤੇ ਪਲੇਟ 'ਚ ਰੱਖ ਦਿੰਨੀ, ਮੁੰਡਾ ਹਜੇ ਆਪ ਖਾਈ ਜਾਂਦਾ ਈ ਓ। ਉਹ ਵੀ ਬੜਾ ਕਰਮਾਂ ਵਾਲਾ ਮੇਰਾ ਪੁੱਤ ਵਾ।
ਚਲ ਮੈਨੂੰ ਸਾਹ ਤੇ ਲੈ ਲੈਂਦੇ।
ਅੱਛਾ ਚੱਲ ਲੈ ਲਓ, ਵਿਚਾਰਾ ਸਤਾਉਂਦਾ ਨਹੀਂ ਕਿਤੇ। ਹੁਣ ਤਾਂ ਹੀ ਤੁਹਾਨੂੰ ਮੈਂ ਤੁਹਾਡੇ ਲਾਗੇ ਨਹੀਂ ਲਿਆਉਂਦੀ ਬਹੁਤਾ। ਪੁੱਛਦਾ ਵਾ ਮੰਮਾ ਪਾਪਾ ਬਾਵਾਂ, ਪਾਪਾ ਦੀ ਬਾਵਾਂ ਨੂੰ ਕੀ ਹੋਇਆ, ਤੇ ਕੀ ਕਵਾਂ ਮੈਂ ਵਿਚਾਰੇ ਨੂੰ ਉਹਨੂੰ।
ਚੱਲ ਖੇਡਣ ਡਿਆ ਵਾ ਬਾਹਰ।
ਆ ਬਾਹਰ ਡਿਆ ਖੇਡਣ। ਮੈਂ ਤਾਂ ਤਾਂ ਹੀ ਉਹਨੂੰ ਵੀ ਬਹੁਤਾ ਨਹੀਂ ਲਾਗੇ ਆਉਣ ਦਿੰਦੀ, ਬੱਚਾ ਵਾ, ਇਨਫੈਕਸ਼ਨ ਨਾ ਹੋਵੇ। ਕਿਹਦਾ ਫੋਨ ਆਉਂਦਾ? ਚੱਲ ਕੋਈ ਨਹੀਂ, ਮੈਂ ਬਾਅਦ ਚ ਵੇਖਦੀ ਆ, ਰਿਸ਼ਤੇਦਾਰਾਂ ਦੇ ਫੋਨ ਆਉਂਦੇ, ਹੋਰ ਕਿਹਦੇ। ਇੱਕ ਤੇ ਆ
ਵੀ ਮੰਮੀ ਵਾਲੇ ਫੋਨ ਤੇ ਕਰ ਲਓ, ਮੇਰੇ ਵਾਲੇ ਤੇ ਕਾਹਤੋਂ ਕਰਦੇ ਜੀ?
ਆਓ ਜਾਈ ਵੀ ਬੜੀ ਆ ਨਾ, ਇੱਕ ਜਾਂਦਾ ਦੋ ਆ ਜਾਂਦੇ, ਜਿਹਨੂੰ ਪਤਾ ਲੱਗਦਾ ਵੀ ਏਦਾਂ ਬੱਤੀ ਲੱਗੀ, ਹੁਣ ਕਿੰਨੇ ਜਾਣੇ ਤੇ ਪਤਾ ਲੈਣ ਆਉਂਦੇ ਆ। ਸਾਡਾ ਤੇ ਸਾਰਾ ਦਿਨ ਪਤੀਲਾ ਹੀ ਨਹੀਂ ਲੱਥਦਾ ਉੱਥੋਂ ਚਾਹ ਵਾਲਾ।
ਚੱਲ ਬਹੁਤ ਆ, ਹੋ ਗਈ ਮੈਂ ਖਾਣੀ ਬਸ।
ਬਸ ਖਾ ਲੈਣੀ ਸੀ ਖਿਚੜੀ ਖਾਣੀ ਮਾਸਾ, ਰੋਟੀ ਕਿਹੜੀ ਖਾਣੀ ਤੁਸੀਂ?
ਹੂੰ। ਉਹ ਨਹੀਂ, ਮੈਂ ਨਹੀਂ ਖਾਣੀ।
ਲਿਆਓ ਮੈਂ ਕਰ ਮੈਂ ਕਰ ਦਿੰਨੀ ਆ ਮੂੰਹ ਸਾਫ਼। ਦੱਸ ਕੀ ਹੋ ਗਿਆ ਵਾ ਹੁਣ? ਖਾ ਲਓ ਮਾਸਾ ਹੋਰ,
ਚੱਲ ਜਾ ਤੂੰ, ਮੈਂ ਨਹੀਂ ਹੁਣ ਖਾਣੀ, ਦਵਾਈ ਲੈ ਆ।
ਢਿੱਡ ਭਰ ਲਓ। ਮੈਂ ਚੱਲ ਹਾਏ ਹਾਏ ਮੈਂ ਪ- ਹਾਏ ਹਾਏ ਉੱਤੇ ਹੱਥ ਫੇਰ।
ਉਹ ਨਹੀਂ ਆਏ ਆਏ।
ਹਾਏ, ਚੱਲ ਠੀਕ ਜੇ,
ਆਹੋ, ਜਾ ਪਾਣੀ ਲੈ ਗਿਆ, ਨਾਲੇ ਦਵਾਈ ਲੈ ਆ।
ਚੱਲ ਮੈਂ ਲਿਆਉਣੀ ਦਵਾਈ ਵੀ। ਹੁਣ ਨਾ ਪੰਗੇ ਬਹੁਤੇ ਲਓ, ਮੁੜ ਕੇ ਲੱਤ ਨਾਲ ਜ਼ੋਰ ਜਾਂਦਾ ਵਾ, ਤੁਹਾਨੂੰ ਪਤਾ ਵੀ ਹੈ ਵੀ ਫਿਰ ਆਪ ਨੂੰ ਪੀੜ ਹੋਣੀ ਆ, ਪਤਾ ਨੀ ਕਿਹਨੂੰ ਹੋਣੀ ਆ। ਰੈਸਟ ਕਰੋ ਜਿੰਨੀ ਹੁੰਦੀ, ਮੈਂ ਲਿਆਈ ਪਾਣੀ।
ਮੈਂ ਆਖਣ ਡਿਆ ਸੀ ਕਿ ਤੂੰ ਉੱਥੇ ਸਾਬੀ ਲਾਗੇ ਜਾ ਕੇ ਬਹਿ ਜਾਣਾ ਸੀ।
ਸਾਬੀ ਲਾਗੇ ਤੇ ਬੈਠੀ ਮੈਂ ਆਈ ਆ, ਪਰ ਹੁਣ ਨਾ ਕੀਤੀ ਤੇ ਰੱਬ ਦੀ ਹੋਈ ਆ ਵੀ ਇੰਨਾ ਮੁੰਡੇ ਦੇ ਉੱਤੇ ਗਰੋਹ ਆ ਗਿਆ, ਮੈਥੋਂ ਝੱਲਿਆ ਹੀ ਨਹੀਂ ਜਾਂਦਾ।
ਹੂੰ।
ਮੈਂ ਕਰਾਂ ਕੀ, ਜ਼ਿਆਦਾ ਚਿਰ ਮੈਥੋਂ ਬਹਿ ਹੀ ਨਹੀਂ ਹੁੰਦਾ। ਜਦੋਂ ਮੱਖੀ ਬਹਿੰਦੀ ਕਿਸੇ ਵੇਲੇ ਉਦੋਂ ਇਦਾਂ ਕਰਦਾ ਇਦਾਂ, ਜਾਂ ਕਦੇ ਕਰੂਗਾ ਆਹ ਕਰਦੇ ਮੈਨੂੰ, ਐ ਨੂੰ ਕਰਦੇ, ਮੇਰੇ ਇੱਥੇ ਖੁਰਕਦੇ, ਮੈਨੂੰ ਬੜਾ ਦੁੱਖ ਲੱਗਦਾ। ਮੇਰੇ ਤੇ ਡੋਬ ਪੈਂਦੇ ਢਿੱਡ ਦੇ ਵਿੱਚ ਕਿਤੇ।
ਦੁੱਖ ਤੇ ਪੁੱਤ, ਦੁੱਖ ਤੇ ਦੰਦਰ ਉਹ ਪਿਆ ਵਾ ਬਹੁਤ ਜ਼ਿਆਦਾ ਵੱਡਾ। ਇਹ ਪਤਾ ਨਹੀਂ ਰੱਬ ਨੇ ਕਿਹੜੇ ਯੁੱਗ ਦਾ ਬਦਲਾ ਲਿਆ ਸਾਡੇ ਕੋਲ, ਤੇ ਜਾਂ ਸਾਡੇ ਮਨ ਦੇ ਵਿੱਚ ਤੇ ਚਲੋ ਕੋਈ ਏਡਾ ਹੈ ਨਹੀਂ ਸੀ, ਪਰ ਹੋ ਸਕਦਾ ਕੋਈ ਸਾਡੇ ਪਿਛਲੇ ਕਰਮਾਂ ਦਾ ਕੋਈ ਹੋਊਗਾ। ਪਰ ਇਹ ਆ ਵੀ ਦੁੱਖ ਤੇ ਮੈਨੂੰ ਵੀ ਬੜਾ ਲੱਗਦਾ ਜਦੋਂ ਮੈਂ ਲਾਗੇ ਜਾਂਦਾ ਵਾਂ ਤੇ ਉਦੋਂ ਕੋਈ ਨਾ ਕੋਈ ਕਰਦਾ ਰਹਿੰਦਾ, ਤੇ ਨਾ ਉਹ ਫੋਨ ਚਲਾ ਸਕਦਾ, ਮੈਨੂੰ ਫੋਨ ਕਰੀ ਪੈਰ ਨਾਲ ਚਲਾਉਂਦਾ ਹੁੰਦਾ ਅੰਗੂਠੇ ਨਾਲ ਏਦਾਂ ਐਂ ਕਰਦਾ ਰਹਿੰਦਾ, ਤੇ ਜਾਂ ਮੈਨੂੰ ਕਹਿ ਦਿੰਦਾ ਆਹ ਤੇ ਉਹ ਜਦੋਂ ਇਹ ਦੋ ਕੁ ਵਾਰ ਏਦਾਂ ਲਾਗੇ ਕੀਤਾ ਇਹਨੇ ਫੋਨ, ਉਹ ਪੈਰ ਨਾਲ ਪਰਾਂ ਡਿੱਗ ਪੈਂਦਾ ਰਿਹਾ ਵੀ ਲਾਗੇ ਕਿੱਦਾਂ ਫੜਨਾ ਬਾਹਾਂ ਨਾਲ ਫੜ।
ਆਹ ਤੇ ਉਹ ਕਿੱਥੇ ਚੱਲਣਾ ਇਦਾਂ, ਹੂੰ ਫੜਨਾ ਕਿੱਦਾਂ।
ਤੇ ਮੈਨੂੰ ਕਹਿੰਦਾ ਡੈਡੀ ਇਹ ਚੁੱਕ ਕੇ ਮੇਰੇ ਸਰਾਣੇ ਦੀ ਤੇ ਲਾਗੇ ਰੱਖ ਦੇ, ਮੈਂ ਲਾਗੇ ਲਾ ਕੇ ਆਇਆ ਤੇ ਬੜਾ ਮਨ ਨੂੰ ਦੁੱਖ ਜਿਹਾ ਲੱਗਾ।
ਉੱਧਰ ਚਲੋ ਡਾਕਟਰਾਂ ਨੇ ਆਖਿਆ ਵੀ ਛੇਤੀ ਇਹਨੇ ਰਿਕਵਰ ਹੋ ਜਾਣਾ ਵਾ, ਵੀ ਇਹਨਾਂ ਕਿ ਬਾਕੀ ਬਿਮਾਰੀਆਂ ਤੋਂ ਬਚਾਅ ਵਾ, ਕੋਈ ਸ਼ੂਗਰ ਨਹੀਂ, ਕੋਈ ਕੁਛ ਨਹੀਂ। ਤੇ ਜਿਹੜਾ ਬੰਦਾ ਇੰਨੀ ਸ਼ਰਾਬ ਪੀਂਦਾ ਉਹਦੇ ਤੇ ਗੁਰਦੇ ਖਰਾਬ, ਕਿੰਨਾ ਕੋਹਾ ਜਾਂਦਾ,
ਆਹੋ ਚੱਲ ਇਹ ਆ ਵੀ ਹੋਰ ਬਿਮਾਰੀਆਂ ਤੋਂ ਬਚਿਆ ਵਾ।
ਬਚਿਆ ਵਾ।
ਹਾਂ।
ਤੇ ਮੈਂ ਉਦੋਂ ਜਦੋਂ ਪ੍ਰਸ਼ਨ ਸੀ, ਮੈਂ ਕਿਤੇ ਮਹਾਰਾਜ ਗਾੜੀ ਅਰਦਾਸਾਂ ਕੀਤੀਆਂ ਕਿ ਬਾਬਾ ਮੇਰਾ ਪੁੱਤ ਰਾਜੀ ਬਾਜੀ ਘਰ ਆ ਜੇ, ਸਾਡੀਆਂ ਅੱਖਾਂ ਦੇ ਸਾਹਮਣੇ ਬੈਠਾ ਹੀ ਰਵੇ, ਤੇ ਮੈਂ ਤੇਰੇ ਮਹਾਰਾਜ ਮੱਥਾ ਟੇਕਣ ਆਉਂਗੀ।
ਹੂੰ ਹੂੰ
ਮੈਂ ਤੇ ਬਾਬੇ ਹਜ਼ੂਰ ਸਾਹਿਬ ਦੇ ਗਾੜੀ ਇੰਨੀ ਅਰਦਾਸ ਕੀਤੀ, ਗੁਰੂ ਗੋਬਿੰਦ ਸਿੰਘ ਗਾੜੀ।
ਹੂੰ ਹੂੰ
ਤੇ ਮੈਂ ਆਖਣ ਡਈ ਹੁਣ ਜਿੱਦਾਂ ਵੀ ਚੱਲ ਅੱਜ ਹੋਰ ਕੱਲ ਹੋਰ ਫਰਕ ਪੈਂਦਾ ਹੀ ਜਾਣ ਡਿਆ ਵਾ, ਫਿਰ ਮੈਂ ਹੋ ਆਵਾਂ।
ਹੂੰ ਚੱਲ ਜਾ ਆ, ਸੁੱਖਣਾ ਲਾਇਆ ਫਿਰ ਤੂੰ ਮੱਥਾ ਟੇਕ ਆ ਜਾ ਕੇ।
ਹੂੰ ਤੇ ਤੇ ਤੁਸੀਂ
ਨਹੀਂ ਮੇਰੇ ਕੋ ਨਹੀਂ ਨਾ ਜਾਇਆ ਜਾਣਾ, ਫਿਰ ਮਗਰ ਰਘਵੀਰ ਕੱਲਾ ਵਾ, ਤੇ ਇਹ ਆ ਵੀ ਹੁਣ ਬਾਹਰ ਅੰਦਰ ਖੜਨਾ ਉਹਨੂੰ ਸਾਬੀ ਨੂੰ, ਤੇ ਉਹ ਆਪ ਹੀ ਖੜਨਾ ਪੈਂਦਾ ਬੰਦੇ ਨੂੰ ਹੀ।
ਹੂੰ ਆਹੋ ਤੇ ਓਦਾਂ ਚੱਲ ਸੁੱਖ ਵੀ ਲੈ ਹੀ ਜਾਂਦੀ ਕਈ ਵਾਰ।
ਤੇ ਲੈ ਤੇ ਜਾਂਦੀ ਆ ਨਾ, ਪਰ ਫਿਰ ਵੀ ਹੁਣ ਟੂਟੀ ਛੱਡਣੀ ਆ, ਕਿੰਨਾ ਕੰਮ ਵਾ ਯਾਰ, ਕਿੰਨੇ ਕੰਮ 'ਚ ਅਸੀਂ ਪੁਆੜੇ 'ਚ ਫ- ਫਸ ਗਏ ਆ।
ਉਹੋ ਹੀ ਨਾ, ਮੈਂ ਤਾਂ ਹੁਣ ਸੁੱਖ ਸੁੱਖੀ ਤਾਂ ਕਰਕੇ ਮੈਂ ਆਖਣ ਡਈ, ਨਹੀਂ ਤੇ ਓਦਾਂ ਮੈਂ ਤਾਂ ਜੇ ਕਿਹੜਾ ਚੱਲ ਜਾਣਾ ਸੀਗਾ ਵੀ ਕਿਹੜਾ ਜਾਇਆ ਜਾਂਦਾ ਵਾ ਏਡੀ ਛੇਤੀ, ਏਦਾਂ ਦੁੱਖ ਘਰ ਪਿਆ ਹੋਵੇ ਤੇ ਨਹੀਂ ਜਾਇਆ ਜਾਂਦਾ।
ਤੂੰ ਏਦਾਂ ਕਰ, ਵਾਹਿਗੁਰੂ ਕਹਿ ਕੇ ਤੇ ਤੂੰ ਕੱਲੀ ਜਾਇਆ, ਮੇਰੇ ਕਰਮਾਂ 'ਚ ਹੋਊਗਾ ਨਾ ਤੇ ਮੈਂ ਮੁੜ ਕੇ ਜਾਊਂਗਾ।
ਆਹੋ ਚੱਲ ਉਹ ਤਾਂ ਠੀਕ ਹੈ, ਇੱਕ ਜਣਾ ਘਰ ਵੀ ਚਾਹੀਦਾ ਵਾ।
ਹੂੰ।
ਤੇ ਕੋਈ ਨੀ ਫਿਰ ਰਘਬੀਰ ਨੂੰ ਤੁਸੀਂ ਆਖੋ ਹਾਂ ਮੇਰੀ ਟਿਕਟ ਕਢਾ ਦੇਵੇ ਉੱਥੋਂ, ਉਹ ਤਾਂ ਤਤਕਾਲ ਦੀ ਤੇ ਝੱਟ ਨਿਕਲ ਜਾਂਦੀ ਆ ਤੇ ਸ਼ਾਮਾਂ ਨੂੰ ਚੱਲ ਜਾਈਦਾ ਫਿਰ।
ਉਹ ਗਿਆ ਵਾ ਉਧਰ ਮੁਰਗੀ ਫਾਰਮ ਤੇ, ਆਉਂਦਾ ਵਾ ਤੇ ਮੈਂ ਉਹਨੂੰ ਕਹਿ ਦਿੰਦਾ ਵਾ ਵੀ ਕਢਾ ਦਿੰਦਾ ਵਾ।
ਹਾਂ ਆਹੋ ਤੇ ਫਿਰ ਸਵੇਰੇ ਸਵੇਰੇ ਕਢਾ ਦੇ ਫਿਰ, ਤੇ ਮੁੜ ਕੇ ਮੈਂ ਲੀੜੇ ਲਾੜਾਂ ਦੀ ਵੀ ਹੁਣ ਕੋਈ ਤਿਆਰੀ ਤਿਊਰੀ ਕਰਨਾ ਆਪਣੀ।
ਆਹ ਆਵੇ ਆ ਹੀ ਗਿਆ ਲੈ। ਆਹੋ ਚੱਲ ਕਰ ਲਾ ਤੂੰ ਨਜ਼ਰ।
ਕਿਉਂ ਰਘਬੀਰ?
ਕਿੱਥੇ ਜਾਣਾ ਵਾ?
ਮੈਂ ਕਿਹਾ ਦਰਸ਼ਨ ਮੇਲੇ ਕਰ ਆਵਾਂ ਬਾਬੇ ਦੇ।
ਹਜ਼ੂਰ ਸਾਹਿਬ ਆਖਣ ਡਈ ਆ ਵੀ ਮੈਂ ਸੁੱਖਣਾ ਸੁੱਖੀ ਵੀ ਇਹਦਾ ਪ੍ਰਸ਼ਨ ਸੁੱਖ ਸੁੱਖਾ ਨਾ ਹੋ ਜੇ ਬਾਬਾ, ਵੀ ਕੋਈ ਤਕਲੀਫ ਹੋਣ ਨਾ ਆਵੇ ਮੇਰੇ ਪੁੱਤ ਨੂੰ। ਤੇ ਆਂਦੀ ਮੇਰਾ ਇਰਾਦਾ ਵੀ ਚੱਲ ਪ੍ਰਸ਼ਨ ਠੀਕ ਠਾਕ ਹੋ ਗਿਆ ਵਾ ਤੇ ਮੈਂ ਹੁਣ ਮੱਥਾ ਟੇਕ ਆਵਾਂ।
ਕੋਈ ਨਹੀਂ ਜਾਓ,
ਹਾਂ।
ਆਹੋ, ਉਹੀ ਗੱਲ ਕਰਨ ਦੇ, ਫਿਰ ਟਿਕਟ ਕਢਾ ਦੀ ਸਵੇਰੇ ਸਵਾਸਤੇ ਤਤਕਾਲ ਵਾਲੀ।
ਕੋਈ ਨਹੀਂ, ਕਢਾ ਦੂੰਗਾ।
ਤੇ ਅੱਜ ਮੈਂ ਆਪਣੀ ਫਿਰ ਤਿਆਰੀ ਤੂਰੀ ਕਰ ਲੈਨੀ ਆ।
ਉਹ ਤਤਕਾਲ ਵਾਲੀ। ਆਹੋ, ਉਹਨੂੰ ਅੱਜ ਹੀ ਉਹਨੂੰ ਫੋਨ ਕਰਕੇ ਜਾਂ ਫੋ- ਉੱਤੇ ਫੋਨ ਤੇ ਪੁੱਛ ਲਈ ਉਹਨੂੰ ਕੀ ਕਹਿੰਦਾ।
ਹੁਣ ਤੇ ਨਹੀਂ, ਟਾਈਮ ਨਿਕਲ ਗਿਆ ਵਾ ਤਤਕਾਲ ਦਾ।
ਨਹੀਂ ਨਹੀਂ, ਕੱਲ ਨੂੰ।
ਆਹ ਉਹਨੂੰ ਫੋਨ ਕਰ ਦੇਂਗੇ, ਸਵੇਰ ਦੀ ਕ- ਕੱਢ ਦਿੰਦਾ ਇੱਕ ਟਿਕਟ।
ਆ ਕੱਢ ਦੇ ਉਹਨੂੰ ਕਿ।
ਪਰਸੋਂ ਜਾਇਆ ਜਾਣਾ, ਕੱਲ ਤੇ ਨਹੀਂ ਜਾਇਆ ਜਾਣਾ।
ਆਹੋ, ਚੱਲ ਇਹ ਆ ਮੁੜ ਕੇ ਵਾਢੀਆਂ ਪੈ ਜਾਣੀਆਂ।
ਉਹ ਡੁੰਡੀ ਨਹੀਂ ਹੁੰਦੀ, ਸ਼ਾਮਾਂ ਨੂੰ ਨਹੀਂ ਜਾਈਦਾ?
ਨਹੀਂ ਨਹੀਂ, ਸਵੇਰ ਦੀ ਹੁੰਦੀ ਹੈ।
ਨਹੀਂ, ਸਵੇਰ ਦੀ ਟਿਕਟ ਹੁੰਦੀ।
ਅੱਛਾ ਅੱਛਾ।
ਇਹ ਆ ਵੀ ਮੁੜ ਕੇ ਵਾਢੀਆਂ ਸ਼ੁਰੂ ਹੋ ਚੱਲੀਆਂ ਤੇ ਉਹਨਾਂ ਚਿਰ ਚਲੋ ਜਿੰਨੇ ਕੁ ਦਿਨ, ਦੋ ਚਾਰ ਦਿਨ ਜਿੰਨੇ ਲਾਉਣੇ ਆ ਲਾਵੇ।
ਅੱਛਾ
ਆ, ਉਹਨੂੰ ਏਦਾਂ ਕਰੀ, ਉਹਨੂੰ ਆਖੀ ਆਉਣ ਜਾਣ ਦੀ ਕਢਾ ਦੇ, ਚਾਰ ਪੰਜ ਦਿਨ ਰਹਿਣਾ ਇਹਨੇ।
ਉਹ ਤਾਂ ਚਲੋ ਜਦੋਂ ਮੰਮੀ ਦਰਸ਼ਨ ਮੇਲੇ ਕਰ ਲੂਗੀ ਨਾ, ਜਿੱਦਣ ਆਉਣਾ ਉਹ ਤੋਂ ਇੱਕ ਦਿਨ ਪਹਿਲਾਂ ਮੈਨੂੰ ਫੋਨ ਕਰ ਦਿਓ, ਮੈਂ ਟਿਕਟ ਕਢਾ ਦੂੰਗਾ ਫੇਰ।
ਹਾਂ।
ਅੱਛਾ, ਫੇਰ ਕਢਾਉਣੀ ਪੈਣੀ ਆ।
ਆਹ ਫਿਰ ਤਤਕਾਲ ਦੀ ਕਢਾਉਣੀ ਪੈਣੀ।
ਅੱਛਾ ਅੱਛਾ।
ਚੱਲ ਕੋਈ ਨਹੀਂ, ਠੀਕ ਆ ਫਿਰ।
ਤੇ ਉਹ ਜਾ ਆਇਆ ਉਧਰ?
ਹਾਂ ਡੈਡੀ, ਜਾਇਆ ਵਾ।
ਹਾਂ।
ਡੈਡੀ, ਇੱਥੇ ਆਣ ਕੇ ਪਤਾ ਲੱਗਦਾ ਵਾ, ਅਸੀਂ ਆਨੇ ਹੁੰਦੇ ਆ ਕਿ ਬੰਦੇ ਦਾ ਕਸੂਰ ਆ, ਬੰਦਾ ਕੋ ਕਰਦਾ ਨਹੀਂ।
ਹੂੰ। ਹੂੰ।
ਹੁਣ ਬਿਪਤਾ ਪੈ ਗਈ ਸੀ ਤੇ ਆਪ ਰਹੇ ਆ ਉੱਥੇ ਹੀ ਭੱਜੋ ਦੌੜੀ ਜੀ।
ਹੂੰ ਹੂੰ।
ਤੇ ਚੱਲ ਮਗਰੋਂ ਉਹਨੇ ਸੋਹਣਾ ਕੰਮ ਸੰਭਿਆ।
ਆਲਮ ਨੇ?
ਆਹੋ, ਤੇ ਇਹ ਆ ਕਿ ਨਾ ਤੇ ਕੋਈ ਇੰਨਾ ਬੱਚਾ ਹੀ ਮਰਿਆ ਉਹਦਾ ਵਿੱਚ ਮੁਰਗੀਆਂ ਦਾ, ਤੇ ਸੋਹਣੀ ਦੇਖਭਾਲ ਕੀਤੀ।
ਹਾਂ ਹਾਂ।
ਡਾਕਟਰ ਹੁਣ ਆਇਆ ਸੀ, ਦੱਸਣ ਦਾ ਸੀ ਮੈਨੂੰ ਕਿ ਤੁਹਾਡੇ ਬੰਦੇ ਨੇ ਬਹੁਤ ਵਧੀਆ ਦੇਖਭਾਲ ਕੀਤੀ ਆ, ਤੇ ਆਂਦਾ ਅਗਲੇ ਹਫਤੇ ਨੂੰ ਮਗਾ- ਮਾਲ ਜਿਹੜਾ ਸਾਰਾ ਚੁਕਾ ਦਾਂਗੇ।
ਅਗਲੇ ਅਗਲੇ ਹਫਤੇ ਨਿਕਲ ਜੂਗਾ?
ਆ ਸਾਰਾ ਨਿਕਲ ਜਾਣਾ, ਹੋ ਗਿਆ ਵਾ ਡੇਢ ਕਿਲੋ ਦਾ।
ਚੱਲ ਚੰਗਾ, ਨਿਕਲ ਜੂਗਾ ਤੇ।
ਉਹ ਆਂਦਾ ਬਸ ਹੁਣ ਅਗਲੇ ਹਫਤੇ ਚੁੱਕ ਲਾਂਗੇ ਮਾਲ ਸਾਰਾ ਹੀ ਇਹ।
ਠੀਕ ਆ।
ਤੇ ਪੈਸੇ ਸੋਹਣੇ ਬਣ ਜਾਣੇ ਆ।
ਹੂੰ।
ਤੇ ਕਰਦਾ ਮਨਜੀਤ ਹੀ ਕੱਖ ਨਹੀਂ ਹੁੰਦਾ ਵਿੱਚ।
ਉਹ ਗੱਲ ਤੇ ਇਹ ਆ ਰਘਬੀਰ ਸਿੰਘ, ਇਹਨੇ ਉਹ ਗੱਲ ਵੀ ਸ਼ਰਾਬ ਹੀ ਪੀ ਛੱਡੀ ਆ, ਕੀਤਾ ਇਹਨੇ ਕੱਖ ਨਹੀਂ।
ਉਹ ਡਾਕਟਰ ਦੱਸਦਾ ਨਾ ਭਾਈ ਤੁਹਾਡਾ ਮੁੰਡਾ ਕਹਿੰਦਾ ਸ਼ਰਾਬ ਨਾਲ ਲੜਿਆ ਰਹਿੰਦਾ, ਨਾ ਮੇਰੇ ਨਾਲ ਗੱਲ ਕਰਦਾ, ਨਾ ਕੋਈ ਆਰਡਰ ਹੀ ਦਿੰਦਾ ਸੀ ਸਾਨੂੰ।
ਹੂੰ।
ਜੇ ਕਿਤੇ ਫੀਡ ਲਿਆਉਣੀ ਤੇ ਬਾਹਰ ਹੀ ਬਾਹਰ ਵੇਚ ਜਾਂਦਾ ਰਿਹਾ ਵਾ, ਘਾਟਾ ਹੀ ਪੈਣਾ ਸੀ ਤੁਹਾਨੂੰ।
ਕੰਮ ਗਲਤ ਕਰਦਾ ਰਿਹਾ ਨਾ।
ਸਾਰੇ ਗਲਤ ਕਰਦਾ ਰਿਹਾ ਵਾ।
ਜਦੋਂ ਆਪਾਂ ਗਲਤ ਕੰਮ ਕਰਦੇ ਆ ਨਾ, ਫਿਰ ਸਾਨੂੰ ਭੁਗਤਣੀਆਂ ਪੈਂਦੀਆਂ, ਕਿਉਂਕਿ ਇਹਨਾਂ ਹੱਥਾਂ ਨਾਲ ਹੀ ਗਲਤ ਕੰਮ ਕੀਤੇ ਆ ਤੇ ਮਾਲਕ ਨੇ ਖਰਿਆ ਉਹੀ ਹੱਥ ਖੋਲੇ ਇਹਦੇ।
ਆਹੋ। ਹੂੰ ਹੂੰ। ਚਲੋ ਪਰ
ਜਦੋਂ ਹੇਰਾ ਫੇਰੀਆਂ ਕਰਨੀਆਂ ਵੀ ਫੀਡ ਉਹ ਆਂਦਾ ਵੀ ਅਸੀਂ ਦੇ ਕੇ ਜਾਂਦੇ ਰਹੇ ਤੇ ਵੇਚ ਦਿੰਦਾ ਰਿਹਾ, ਤੇ ਗਲਤੀ ਕੰਮ ਉਹ ਜਾਨਵਰਾਂ ਦਾ ਖਾਣਾ ਸੀ ਤੇ ਵੇਚ ਇਹ ਵੇਚ ਕੇ ਇਹ ਖਾ ਗਿਆ, ਤੇ ਉਹਨਾਂ ਦਾ ਵੀ ਸਰਾਫ ਪੈਣਾ ਹੀ ਆ।
ਹੂੰ ਤੇ ਆਪ ਖਾਈ ਗਿਆ। ਤੇ ਹੋਰ ਉਹ ਤਾਂ
ਤੇ ਜਦੋਂ ਆਪਾਂ ਏਦਾਂ ਕੰਮ ਕਰਦੇ ਫਿਰ ਮਾੜਾ ਹੀ ਹੁੰਦਾ।
ਅਸੀਂ ਕਹਿੰਦੇ ਚੱਲ ਚੰਗਾ ਭਲਾ ਹੋ ਗਿਆ ਉਹਦਾ ਆਲਮ ਦਾ, ਤੇ ਉਹਨੇ ਸਾਡਾ ਕੰਮ ਸਾਂਭ ਲਿਆ, ਨਹੀਂ ਤੇ ਅਸੀਂ ਐਰਕਾਂ ਦੇ ਥੱਲੇ ਲੱਗੇ, ਸਾਡੇ ਕੋਲ ਉੱਠਿਆ ਹੀ ਨਹੀਂ ਜਾਣਾ, ਸਾਨੂੰ ਪੱਲਿਓਂ ਦੇਣੇ ਪੈਣੇ ਸੀ ਐਰਕਾਂ ਇਹਨਾਂ ਨੂੰ ਵੀ।
ਗੁਰੂਆ, ਜਦੋਂ ਇੱਕ ਵਾਰ ਬੰਦਾ ਥੱਲੇ ਡਿੱਗ ਪੈਂਦਾ ਨਾ, ਫਿਰ ਤੇ ਉੱਠਿਆ ਹੀ ਨਹੀਂ ਜਾਂਦਾ।
ਹੂੰ ਮੈਨੂੰ ਤਾਂ ਬੜੀ ਟੈਨਸ਼ਨ ਸੀ, ਮੈਂ ਉਧਰੋਂ ਇਹ ਬਿਪਤਾ ਪੈ ਗਈ ਆ, ਉਧਰੋਂ ਮਾਲ ਪਾ ਲਿਆ ਸੀ ਤੇ ਮੈਂ ਬੜਾ ਸਿਆਪਾ ਤਗੜਾ ਪੈ ਜਾਣਾ ਵਾ ਕਿ ਜੇ ਨਾ ਸਾਂਭਿਆ ਉਹਨੇ ਤੇ।
ਚੱਲ ਅੱਛਾ, ਕੋਈ ਨਹੀਂ, ਹੁਣ ਜੋ ਵੀ ਹੋ ਗਿਆ ਠੀਕ ਵਾ, ਤੇ ਤੂੰ ਏਦਾਂ ਕਰੀ ਹੁਣ ਟਿਕਟ ਇਹਦਾ ਇਹਦਾ ਕਰਦੇ ਇੰਤਜ਼ਾਮ।
ਉਹ ਨੀ ਮੈਂ ਕਰ ਦੇਣਾ ਹਰਦੇਵ ਨੂੰ ਫੋਨ, ਕੱਢ ਦੂਗਾ ਸਵੇਰੇ ਟਿਕਟ ਉਹ।
ਹੂੰ। ਠੀਕ ਆ, ਤੇ ਜਾ ਅੰਦਰ ਚਾਹ ਪਾਣੀ ਪੀ ਲਾ ਤੂੰ ਜਾ ਕੇ।
ਆਹੋ। ਕੋਈ ਨੀ, ਪੀਲਣ ਵਾਲੇ ਆਧਾਰ ਕਾਰਡ ਲਾਵਾਂ, ਮੰਮੀ ਕੋ ਆਧਾਰ ਕਾਰਡ ਤੈਨੂੰ ਪਹਿਲਾਂ ਮੰਗਣਾ ਵਾ।
ਆਹੋ, ਨਹੀਂ ਆਧਾਰ ਕਾਰਡ ਤੇ ਨਾਲ ਜ਼ਰੂਰੀ ਹੈ, ਤੇ ਇਹਨੂੰ ਇਹ ਵੀ ਕਹਿ ਲਈ ਵੀ ਆਧਾਰ ਕਾਰਡ ਨਾਲ ਖੜਨਾ ਹੀ ਓ।
ਆਹ ਆਧਾਰ ਕਾਰਡ ਹੀ ਉਹ ਨਾਲ ਖੜਨਗੇ ਕਿ ਕਰਾਉਣਾ ਸਾਰੀ ਤਿਆਰੀ ਇਹਨਾਂ ਦੀ ਮੈਂ।
ਆਹੋ। ਆਹੋ, ਚੱਲ ਕਰਾ ਦੇ, ਇੱਕ ਤਾਂ ਟੈਨਸ਼ਨਾਂ ਨੇ ਖਾ ਲਿਆ ਕੁੜੀ ਆ ਸਾਨੂੰ ਤੇ।
ਤਾਈ ਹੁਣ ਕਦੋਂ ਆਉਣਾ ਮਨਪ੍ਰੀਤ ਨੇ?
ਮਨਪ੍ਰੀਤ ਆ ਜਾਊਗੀ, ਕੋਈ ਗੱਲ ਨਹੀਂ।
ਕਰਨ ਡਈ ਫੋਨ, ਆਂਦੀ ਉਹਦੀ ਸੱਸ ਵੀ ਆਂਦੀ ਮੈਂ ਆਉਣਾ ਵਾ, ਨਾਲੇ ਪਤਾ ਲੈ ਕੇ ਜਾਊਂਗੀ ਸਾਬੀ ਭਾਜੀ ਦਾ।
ਆਹੋ,
ਓਦਾਂ ਬੜਾ ਹੀ ਸਾਥ ਦਿੱਤਾ ਤਾਈ ਕੁੜੀਆਂ ਨੇ, ਜੇ ਕਿਤੇ ਨਾ ਹੁੰਦੀਆਂ ਤੇ ਮੈਂ ਤਾਂ ਸੱਚੀ ਰੁੱਲ ਜਾਣਾ ਸੀ। ਮੈਨੂੰ ਕੱਲੀ
ਤੇ ਪੁੱਤ ਧੀਆਂ ਇਸੇ ਕੰਮ ਨਹੀਂ ਹੁੰਦੀਆਂ ਵਾ। ਆਹ
ਰਿਸ਼ਤੇਦਾਰ ਵੀ ਕਿਤੇ ਥੋੜੇ ਆਏ, ਜਿਹਨੂੰ ਪਤਾ ਲੱਗਦਾ ਰਿਹਾ ਉਹੀ ਹੀ ਤੁਰ ਪੈਂਦਾ ਸੀ, ਜਿਹਨੂੰ ਪਤਾ ਲੱਗਦਾ ਰਿਹਾ ਉਹੀ ਹੀ ਤੁਰ ਪੈਂਦਾ ਸੀ।
ਤੇ ਪੁੱਤ ਇਹੋ ਜਿਹੇ ਕੰਮ ਦੇ ਉੱਤੇ ਤੇ ਆਉਣਾ ਹੀ ਆ, ਮਹਾਰਾਜ ਕਿਸੇ ਦੇ ਨਾਲ ਕਰੇ ਹੀ ਨਾ।
ਕਰੇ ਨਾ।
ਮਸਾਂ ਉਹਦੀ ਜਾਨ ਬਚੀ ਆ।
ਉਹ ਮੈਂ ਕਹਿੰਦੀ ਜਾਨ ਬਚ ਗਈ, ਪਰ ਤਾਈ ਦੁੱਖ ਤੇ ਬੜਾ ਲੱਗਾ ਵੀ ਹੁਣ ਸਾਰੀ ਉਮਰ ਇਹਨਾਂ ਕੁਛ ਕਰ ਸਕਦਾ ਨਾ, ਖਾ ਪੀ ਸਕਦਾ, ਆਪਣੇ ਹੱਥੀਂ ਪੈਰੀਂ ਕੁਛ ਵੀ ਨਹੀਂ ਕਰ ਸਕਦਾ।
ਆਹ ਨਹੀਂ ਵੀ ਮਸਾਂ, ਹਾਂ ਨਹੀਂ, ਉਹ ਪੁੱਤ ਮਹਾਰਾਜ ਦੀ ਮਰਜ਼ੀ, ਹੁਣ ਕੇ ਕੀ ਕਰ ਲੈਣਾ।
ਚਲ ਭਾਬੀ ਇਹ ਵੀ ਜਾਨ ਬਚ ਗਈ ਚੱਲ।
ਆਹ ਜਾਨ ਬਚ ਗਈ, ਇੰਨਾ ਸ਼ੁਕਰ ਨੀ ਗਾ।
ਚੱਲ ਕੁੜੀਆਂ ਇੱਥੇ ਹੈਗੀਆਂ ਤੇ ਮੈਂ ਝੱਟ ਬਾਜ ਮਾਰ ਕੇ ਲੈ ਜਾਂਦੀ, ਇੱਥੋਂ ਹੀ ਪਕਵਾ ਕੇ ਲੈ ਜਾਂਦੀ ਹੁੰਦੀ ਸੀ।
ਕੋਈ ਨੀ ਪੁੱਤ, ਧੀਆਂ ਤੁਹਾਡੀਆਂ ਹੀ ਆ ਇਹ।
ਇਹ ਆ ਵੀ ਦੂਰ ਵਾਲੇ ਰਿਸ਼ਤੇਦਾਰ ਵਾ ਜਿਹੜੇ, ਉਹ ਵੀ ਪਤਾ ਲੈ ਕੇ ਤੇ ਆਪਣੇ ਘਰਾਂ ਨੂੰ ਚਲ ਜਾਂਦੇ ਆ, ਆਪਣੇ ਹੀ ਕੰਮ ਆਉਂਦੇ ਆ।
ਆਹੋ ਨਹੀਂ ਤੁਹਾਡੀਆਂ ਹੀ ਆ, ਉਹਨਾਂ ਤੇ ਚਲੀ ਜਾਣਾ। ਫੇਰ ਆਏ ਨੂੰ ਪਾਣੀ ਪੁੱਛ, ਚਾਹ ਪੁੱਛ, ਰੋਟੀ ਪੁੱਛ, ਜੇ ਨਾ ਪੁੱਛੀਏ ਦੁੱਖ ਤੇ ਪਤਾ ਜਿਹਨੂੰ ਸਾਨੂੰ ਹੀ ਆ।
ਕੁਛ ਹੋਰ। ਹਾਂ,
ਤੇ ਲੋਕੀ ਤੇ ਗੱਲਾਂ ਕਰਦੇ ਆ ਵੀਹ ਵੀਹ ਬਾਹਰ ਜਾ ਕੇ।
ਵੀ ਵੀ ਜੇ ਨਾ ਰੋਟੀ ਖਵਾਲੀ ਜਾਵੇ, ਹੁਣ ਦੁੱਖ ਤੇ ਹੈਗਾ ਹੀ ਨਾ ਸਾਨੂੰ। ਕਿਸੇ ਵੇਲੇ ਰੋਟੀ ਪਕਾਉਣ ਨੂੰ ਤਾਈ ਜੀ ਵੀ ਨਹੀਂ ਕਰਦਾ ਤੇ ਆਖਣਾ ਵੀ ਕੀ ਕਰਨ ਨੂੰ ਪਕਾਉਣੀ ਆ, ਪਰ ਹੁਣ ਜਿਹੜਾ ਹੁਣ ਅਗਲਾ ਆਇਆ ਉਹਨੂੰ ਤੇ ਰੋਟੀ ਵੀ ਚਾਹੀਦੀ, ਪਾਣੀ ਵੀ ਚਾਹੀਦਾ।
ਹਾਂ ਨਹੀਂ ਕਰਦਾ। ਹਮ ਸਭ ਕੁਛ ਹੀ ਕਿ ਆਏ ਨੂੰ ਪੁੱਛਣਾ ਤੇ ਹੋਇਆ ਹੀ।
ਹਾਂ, ਇੱਕ ਤੇ ਅੰਮ੍ਰਿਤ ਨੇ ਇਹਨੇ ਮੇਰਾ ਸਾਥ, ਇਹਨੇ ਸਗੋਂ ਬਹੁਤਾ ਦਿੱਤਾ ਸਾਥ ਤੇ ਮੇਰੇ ਨਾਲ ਹੀ।
ਮੈਂ ਤੇ ਅੱਗੇ ਆਨੀ ਵੀ ਕੁੜੀਆਂ ਤੇ ਚਲ ਗਈਆਂ ਸਹੁਰੇ ਦੋਵੇਂ, ਤੇ ਮੈਂ ਫਿਰ ਗਈ ਉੱਥੇ ਇਹਦੀ ਮਾਸੀ ਕੋਲ, ਤੇ ਉਹ ਤਾਂ ਮਾਲੀ ਮਾਰ ਕੇ ਬਹਿ ਗਈ, ਘੱਲੇ ਹੀ ਨਾ, ਤੇ ਆਖੇ ਮੈਂ ਨੀ ਗੀ ਘਲਾਉਣੀ ਹੈਗੀ।
ਆਹੋ
ਤੇ ਆਹ
ਨਾ ਇਹ ਆ ਵੀ ਜੇ ਮ ਚੰਗਾ ਹੋਇਆ ਨਾ ਤਾਈ ਤੂੰ ਇਹਨੂੰ ਲੈ ਆਈ, ਤੇ ਨਹੀਂ ਤੇ ਮੈਂ
ਮੇਰਾ ਪੁੱਤ ਨਾਲੇ ਜੀਵ ਨਹੀਂ ਲੱਗਦਾ, ਨਾਲੇ ਘਰ ਸਾਡੇ ਆ ਪਈ ਸੀਗੀ, ਤੇ ਮੈਂ ਫਿਰ ਇਹਨੂੰ ਲੈ ਆਈ, ਤੇ ਮਾਸੀ ਆਈ ਤੇ ਘਲਾਉਂਦੀ ਨਹੀਂ ਸੀ।
ਤੇ ਹੋਰ।
ਮੈਂ ਕਿਹਾ ਚੱਲ ਕੋਈ ਗੱਲ ਨੀ, ਕੁੜੀਆਂ ਆਉਣ ਆ ਜਾਣਾ ਵਾ ਸੁਮਨ ਨੇ, ਤੇ ਫੇਰ ਮੈਂ ਘਲਾ ਦੂੰਗੀ।
ਆਹੋ ਤੇ ਸੁਮਨ ਵੀ ਚੱਲ ਉੱਥੇ ਵਾਹਵਾ ਦਿਨ ਰਹਿ ਹੀ ਆਪਣੇ ਸਹੁਰੇ।
ਆਹ ਆਹ ਦਸ ਬਾਰਾਂ ਦਿਨ ਇਹ ਵੀ ਰਹਿ ਆਈ ਆ।
ਆਹੋ ਵਾਹਵਾ ਦਿਨ ਰਹਿ ਹੀ, ਤੇ ਹੁਣ ਇਹੋ ਹੀ ਹੁਣ ਮਨਪ੍ਰੀਤ ਵੀ ਉੱਥੇ ਆ, ਤੇ ਜੇ ਹੁਣ ਮੇਰੇ ਲਾਗੇ ਅਮਰਤ ਹੈਗੀ ਸੀ ਤੇ ਮੈਨੂੰ ਕਿਤੇ ਇੰਨਾ ਸੁੱਖ ਹੀ ਇਹਦਾ ਲਾਗੇ, ਚੱਲ ਭੱਜ ਕੇ ਪਾਣੀ ਪੂਣੀ ਫੜਾ ਦਿੰਦੀ, ਚਾਹ ਬਣਾ ਦਿੰਦੀ।
ਇਹ ਇੰਨਾ ਹੀ ਬੜਾ ਧੀ ਪੁੱਤ ਦਾ ਲਾਗੇ ਭਾਂਡੇ ਨੀ ਮਾਣ ਧੀਏ।
ਮੈਂ ਹੋਰ ਹੁਣ ਸੁੱਖ ਤੇ ਉਹਨੂੰ ਸਾਬੀ ਨੂੰ ਸਾਂਭਦੀ ਰਹਿੰਦੀ ਆ, ਲਾਗੇ ਕਿੰਨਾ ਕੰਮ ਹੁੰਦਾ, ਕਿੰਨ ਹਸਪਤਾਲ ਕਿੰਨੇ ਦਿਨ ਲੱਗ ਗਏ ਆ।
ਹਾਂ ਚਲੋ ਕੋਈ ਗੱਲ ਨੀ, ਉਹ ਮਹਾਰਾਜ ਦਾ ਕਿਹਨੂੰ ਮੋੜੇ, ਮਹਾਰਾਜ ਦੀ ਕੁਦਰਤ ਨੂੰ।
ਹੋਰ ਕੀ ਕਰ ਲੈਣਾ ਫਿਰ ਹੁਣ।
ਆ ਚੱਲ ਕੋਈ ਨੀ, ਹੁਣ ਸੁਮਨ ਵੀ ਆ ਗਈ ਆ, ਤੇ ਧੀਆਂ ਤੁਹਾਡੀਆਂ ਹੀ ਆ। ਉਹ ਹਾਂ ਨੀ ਵੀ ਤੁਹਾਡੀਆਂ ਹੀ ਆ ਧੀਆਂ।
ਮੈਂ ਤਾਂ ਹੀ ਮੈਂ ਤਾਂ ਤਾਈ ਐਵੇਂ ਮੂੰਹ ਪਾੜ ਪਾੜ ਉਦੋਂ ਇੰਨੀਆਂ ਗੱਲਾਂ ਕਰਦੀ ਰਹੀ, ਇੰਨਾ ਨਹੀਂ ਪਤਾ ਵੀ ਇਹਨਾਂ ਨਹੀਂ ਸਾਡਾ ਸਾਥ ਦੇਣਾ, ਧੀਆਂ ਸਾਡੀਆਂ ਨਹੀਂ।
ਉਹ ਹਾਂ ਨੀ ਆਪਣਾ ਟੱਬਰ ਹੀ ਸਾਥ ਦਿੰਦਾ ਹੁੰਦਾ ਵਾ ਦੁੱਖ ਸੁੱਖ ਦੇ ਵੇਲੇ।
ਹੋਰ ਕੀ, ਸੱਸ ਮੇਰੀ ਇੰਨੀ ਚੰਗੀ ਵੇਖ ਲਾ, ਉਹਨਾਂ ਨੂੰ ਮਾੜਾ ਜਿਹਾ ਕਿਹਾ ਉਸੇ ਵੇਲੇ ਉਹਨਾਂ ਨੇ ਘੱਲਤਾ ਵੀ ਚਲ ਕੋਈ ਨੀ।
ਨਹੀਂ ਬੜੀ ਚੰਗੀ ਇਹਦੀ ਸੱਸ, ਮੈਨੂੰ ਤਾਂ ਨਾ
ਹੁਣ ਕਹਿਣ ਡੇ ਕਿਸੇ ਦਿਨ ਮੈਂ ਆਉਣੀ ਤੇ ਨਾਲੇ ਮਨਪ੍ਰੀਤ ਤੇ ਪਤਾ ਲੈ ਕੇ ਜਾਂਦੇ ਫੇਰ।
ਮੈਨੂੰ ਤੇ ਬਲਜੀਤ ਇਹੋ ਹੀ ਡਰ ਆਉਂਦਾ ਸੀ ਵੀ ਪਤਾ ਨਹੀਂ ਮੇਰੀਆਂ ਧੀਆਂ ਵਾ ਤੇ ਕਿਸ ਤਰ੍ਹਾਂ ਮੈਨੂੰ ਰਿਸ਼ਤੇਦਾਰ, ਪਰ ਬਹੁਤ ਚੰਗੇ ਮੈਨੂੰ ਰਿਸ਼ਤੇਦਾਰ, ਪ੍ਰਾਹੁਣੇ ਵੀ ਬੜੇ ਚੰਗੇ ਆ।
ਤੇ ਹੋਰ ਨਹੀਂ ਉਹਦਾ ਹਾਂ ਤਾਈ ਚੰਗੇ ਆ ਤੇ ਤਾਂ ਹੀ ਵਿਚਾਰੇ ਜਦੋਂ ਮਰਜ਼ੀ ਆ ਜਾਂਦੇ ਚੱਲ ਜਾਂਦੇ ਆ, ਕੋਈ ਗੱਲਬਾਤ ਨਹੀਂ।
ਆਹ
ਨਹੀਂ ਤੇ ਕਿਤੇ ਲੋਕਾਂ ਦੇ ਘਰ 'ਚ ਲੜਾਈ ਪੈ ਜਾਂਦੀ ਆ ਵੀ ਤੁਸੀਂ ਉੱਥੇ ਰਹਿੰਦੇ ਆ।
ਪੈ ਜਾਂਦੀ ਆ।
ਹੁਣ ਸੁਮਨ ਵੀ ਚੱਲ ਕਿੰਨਾ ਚਿਰ ਇੱਥੇ ਰਹੀ ਆ, ਆਪਣੀ ਮਰਜ਼ੀ ਨਾਲ ਚੱਲ ਜਾਂਦੀ, ਆਪਣੀ ਮਰਜ਼ੀ ਨਾਲ ਆ ਜਾਂਦੀ ਆ। ਮਨਪ੍ਰੀਤ ਤੇ ਜ਼ਿਆਦਾ ਇੱਥੇ ਹੀ ਰਹੀ ਆ ਚੱਲ।
ਨਹੀਂ, ਉਹ ਤਾਂ ਵਿਚਾਰੀ ਇੱਥੇ ਰਹੀ ਆ।
ਆਹੋ, ਕਦੀ ਚੱਲ ਗਈ ਕਦੀ ਆ ਗਈ।
ਸੱਸ ਦੀ ਵੀ ਬੜੀ ਚੰਗੀ ਆ, ਬੜੀ ਧੀਆਂ ਵਾਂਗੂ ਇਹਨਾਂ ਨੂੰ ਰੱਖਦੀ ਆ।
ਰੱਖਦੀ ਆ। ਨਹੀਂ
ਆ ਨਹੀਂ ਵੀ ਇਹਦਾ ਮਨ ਅਹ ਮਨਪ੍ਰੀਤ ਦਾ ਤਾਂ ਬਹੁਤ ਹੀ ਕਰਦੀ ਆ।
ਓਦਾਂ ਤਾਈ ਇੱਕ ਗੱਲ ਹੈਗੀ ਆ, ਇਹਦੀ ਸੱਸ ਦੇ ਤੇ ਮੂੰਹ 'ਚ ਬੋਲ ਨਹੀਂ ਹੈਗਾ, ਇੰਨੀ ਚੰਗੀ ਆ ਨਾ ਕਿਤੇ ਵੱਧ ਘੱਟ ਉਹ ਤੇ ਕਹਿਣੀ ਨਹੀਂ, ਸੱਤ ਨੂੰ ਸੱਤ ਕਹਿੰਦੀ ਆ ਏਦਾਂ।
ਹਾਂ, ਚੰਗਾ ਵਾ ਨਾ ਜਿਹਦੇ ਉਹ ਕੋਈ ਵੇਲੇ ਘੜੀ ਮੱਥਾ ਲੱਗ ਗਿਆ ਚੰਗਾ ਮੇਰਾ।
ਹੋਰ
ਉਹ ਨਹੀਂ ਵੀ ਚਲੋ।
ਭਾਬੀ ਉਹ ਤੇ ਸੱਸਾਂ ਵਾਂਗੂ ਰਹਿੰਦੀ ਨੀ, ਉਹ ਤੇ ਐ ਰਹਿੰਦੀ ਆ ਜਿਵੇਂ ਸਹੇਲੀਆਂ ਨੀ ਹੁੰਦੀਆਂ ਮਨਪ੍ਰੀਤ ਨਾਲ ਏਦਾਂ ਰਹਿੰਦੀ ਆ ਰਲ ਮਿਲ ਕੇ।
ਹੂੰ
ਇਹਨਾਂ ਨੂੰ ਤਾਂ ਭਾਬੀ ਜੀ ਨੇ ਜਿਹੜਾ ਪਿਆਰ ਕਰਨਾ ਕਰਨਾ ਹੀ ਆ, ਜਦੋਂ ਅਸੀਂ ਜਾਈਏ ਸਾਨੂੰ ਬੜਾ ਕਰਦੀ ਆ।
ਤੇ ਹੋਰ ਇਹੋ ਕੁਛ ਤੇ ਹੁੰਦਾ ਵਾ।
ਹੂੰ, ਸੁਭਾਅ ਹੁੰਦੇ ਆਪੋ ਆਪਣੇ। ਨਹੀਂ ਚੰਗੀ ਆ, ਬਹੁਤ ਚੰਗੇ ਰਿਸ਼ਤੇਦਾਰ ਮਿਲੇ ਆ ਮੈਨੂੰ। ਮੈਨੂੰ ਇਹੋ ਹੀ ਧੀਆਂ ਦਾ ਜ਼ਿਆਦਾ ਵੀ ਪਤਾ ਨਹੀਂ ਕਿੱਦਾਂ ਦੇ ਮਿਲਣੇ, ਕਿੱਦਾਂ ਦੇ ਨਹੀਂ ਮਿਲਣੇ।
ਚੱਲ ਤਾਈ ਹੁਣ ਔਖਾ ਟਾਈਮ ਤੇ ਗਿਆ ਲੰਘ, ਪਰ ਆ ਸਾਰੀ ਉਮਰ ਦਾ ਸਾਬੀ ਵਿਚਾਰਾ ਅਪਾਹਿਜ ਹੋ ਕੇ ਬਹਿ ਗਿਆ। ਇਹਦਾ ਹਾਂ ਇਹਦਾ ਬੜਾ ਹੁਣ ਦੁੱਖ ਸਾਰੀ ਉਮਰ ਤੇ ਰਹਿਣਾ ਹੀ ਆ ਨਾ ਇਹ, ਭਾਵੇਂ ਜਿੰਨੀ ਮਰਜ਼ੀ ਔਖਾ ਟਾਈਮ ਤੇ ਲੰਘ ਗਿਆ, ਪਰ ਹੁਣ ਇਹ ਗੱਲ ਦਾ ਬੜਾ ਦੁੱਖ ਵਾ ਵੀ ਇਹ ਕਰ ਨਹੀਂ ਸਕਦਾ ਕੋ ਆਪਣੀ ਜ਼ਿੰਦਗੀ 'ਚ ਹੁਣ।
ਅਪੰਗ ਹੋ ਗਿਆ ਆਨੇ ਬੜਾ ਦੁੱਖ ਤਾਂ ਬਹੁਤ ਆ। ਹਾਂ, ਇਹਦਾ ਦੁੱਖ ਤਾਂ ਬੜਾ ਵਾ।
ਤੇ ਨਿਆਣਿਆਂ ਵੱਲ ਜਿਉਂ ਜਿਉਂ ਨਿਆਣਿਆਂ ਨੇ ਵੱਡੇ ਹੋਣਾ ਤਿਉਂ ਤਿਉਂ ਉਹਨਾਂ ਨੂੰ ਪਤਾ ਲੱਗਣਾ ਵਾ ਵੀ ਸਾਡਾ ਪਿਓ ਇਸ ਤਰ੍ਹਾਂ ਹੋ ਗਿਆ ਵਾ।
ਚਲੋ ਅੱਛਾ, ਉਹਨਾਂ ਦੇ ਕਰਮ ਧੀਏ, ਉਹਨਾਂ ਦੇ ਨਾਲ ਰੱਬ ਨੂੰ ਏਦਾਂ ਹੀ ਚੰਗਾ ਲੱਗਦਾ ਹੋਊਗਾ।
ਉਹ ਤਾਂ ਭਾਬੀ ਵਿੱਚੋਂ ਵਿੱਚ ਪਛਤਾਉਂਦਾ ਤੇ ਉਹ ਹੀ ਹੁਣ।
ਹਾਂ, ਉਹ ਵੇਲੇ ਨੂੰ ਪਛਤਾਉਂਦਾ ਹੀ ਆ।
ਹੋਰ ਵੇਲੇ ਨੂੰ ਉਹਨੂੰ ਇਹ ਤਾਂ ਹੀ ਪਛਤਾਉਂਦਾ ਵੀ ਮੈਂ ਨਾ ਪੀਂਦਾ ਤੇ ਨਾ ਮੈਂ ਇੱਥੇ ਤੱਕ ਪਹੁੰਚਦਾ। ਕਿਤੇ ਇਹਨੇ ਚਾਹੀ ਹੱਥ ਵੀ ਥੋੜੀ ਕਿਤੇ ਕਰਾਈ ਇਹਨੇ, ਹੱਥ ਵੀ ਬੜੀ ਕਰ ਛੜੀ, ਥੋੜਾ ਡੱਕਦੇ ਰਹੇ ਸਾਰੇ ਜਾਣੇ, ਅੱਡ ਹੋ ਕੇ ਤੇ ਇਹਨੇ ਸ਼ਰਾਬ ਵੱਲ ਹੀ ਧਿਆਨ ਕਰ ਲਿਆ,
ਬੜਾ ਕੋਈ ਸ਼ਰਾਬ ਵਾਲੇ ਧਿਆਨ ਕਰ ਲਿਆ। ਆਖੇ ਕੌਣ, ਜੇ ਉਹ ਆਂਦੀ ਸੀ ਕੁੜੀ ਵਿਚਾਰੀ ਤੇ ਉਹਦੇ ਹੱਥੀਂ ਪੈਂਦਾ ਜਿੱਥੇ ਸਾਡੇ ਹੱਥੀਂ ਸਾਹਮਣੇ ਪੈ ਗਿਆ।
ਪੈ ਗਿਆ।
ਤੇ ਮੇਰੇ ਕੋਲ ਤੇ ਵੇਖ ਕੇ ਝੱਲਿਆ ਨਾ ਗਿਆ, ਮੈਂ ਤਾਂ ਉੱਧਰ ਚੱਲ ਗਈ। ਤੇ ਉਦੋਂ ਹੀ ਉਹਨੇ ਹੱਥ ਲਾਉ ਖਰੀ ਕੀ ਕਰਨ ਲੱਗਾ।
ਕੀ ਪਤਾ ਸ਼ਰਾਬ ਪੂਣੇ ਚ ਕੀ ਸ਼ਰਾਬ ਪੀਤੀ ਜਿਹੜੀ ਤੇ ਉਹਦੇ ਕਿੱਥੇ ਹੱਥ ਲਾਇਆ ਕਿੱਥੇ ਨਹੀਂ ਲਾਇਆ। ਤੇ ਚੱਲ ਉਹਨੂੰ ਤੇ ਬੱਤੀ ਨੂੰ ਤੇ ਕੁਛ ਨਹੀਂ ਹੋਇਆ, ਆਪ ਨੂੰ ਹੀ ਹੋਇਆ।
ਬੱਤੀ ਨੂੰ ਕੀ ਹੋਣਾ ਸੀ ਉਹਨੇ, ਬੱਤੀ ਨੂੰ ਕੀ ਹੋਣਾ ਸੀ।
ਆਹੋ ਆਪ ਨੂੰ ਹੋਇਆ ਨਾ ਜੋ ਹੋਇਆ, ਮੱਤ ਕਿੱਥੋਂ ਦਵੇ ਫਿਰ ਬੰਦਾ।
ਹਾਂ ਦੱਸ।
ਸਤਿ ਦਾਲ
ਸਤਿ ਸ੍ਰੀ ਅਕਾਲ।
ਤੀ ਦੰਦਿਆਂ ਸੀ।
ਕਰਨਾ ਤੀ ਆ ਤੈਨੂੰ ਵੇਖਣ ਦਿਆਂ।
ਤੈਨੂੰ ਲੱਦਦੇ ਆ?
ਨਹੀਂ ਲੱਗਣ ਵਾਲੇ ਹੀ ਆ।
ਹਾਂ, ਮੈਂ ਤੇ ਲੱਦਦੇ ਆ, ਮੈਂ ਮੈਨੂੰ ਤੇ ਤੇ ਮਹੀਨਾ ਨਹੀਂ ਹੋਇਆ ਇਹਨੂੰ ਤੇ ਤੈਨੂੰ ਕਿੱਦਾਂ ਲੱਦਦੇ ਭਲਾ?
ਮਹੀਨਾ ਹੀ ਹੋਇਆ ਵਾ ਤੈਨੂੰ ਅਜੇ ਦੋ ਸਾਲ ਹੋ ਗਏ ਗਈ ਨੂੰ।
ਤੇ ਤੀ ਤੀ ਹੋ ਦਿਆ ਇੱਥੇ।
ਇੱਥੇ ਕੀ ਹੋਣਾ ਸੀ? ਅਜੇ ਤੇ ਕਿੰਨੂ ਲੱਗਣ ਲੱਗੇ ਆ।
ਲੈ ਚੱਲ ਫਿਰ ਨਾ ਤੂੰ ਸਾਨੂੰ ਆ ਤੇ ਤੇ ਲੈ ਦਾ, ਮੈਂ ਤੇ ਮੰਮੀ ਨੇ ਆਉਣਾ ਹੀ।